ਪੇਪਰ ਲੀਕ ਕਰਨ ਵਾਲਿਆਂ ਦੀ ਖੈਰ ਨਹੀਂ। ਇਹ ਅਸੀਂ ਕਿਉਂ ਕਹਿ ਰਹੇ ਹਾਂ? ਕਿਉਂਕਿ ਕੇਂਦਰ ਨੇ ਹਾਲ ਹੀ ਦੇ ਵਿੱਚ ਪੇਪਰ ਲੀਕ ਵਿਰੋਧੀ ਕਾਨੂੰਨ ਲਾਗੂ ਕਰ ਦਿੱਤਾ ਹੈ। ਪਰ ਇਸ ਕਾਨੂੰਨ ਦੇ ਲਾਗੂ ਹੋਣ ਨਾਲ ਕਿੰਨਾ ਕੁ ਡਰ ਪੈਦਾ ਹੁੰਦਾ ਹੈ, ਕਿੰਨੇ ਕੁ ਨਕਲ ਦੇ ਮਾਮਲੇ ਘੱਟ ਸਾਹਮਣੇ ਆਉਂਦੇ ਨੇ ਤੇ ਪੇਪਰ ਲੀਕ ਦੇ ਮਾਮਲੇ ਕਿੰਨੇ ਘੱਟ ਹੁੰਦੇ ਨੇ, ਇਹ ਵੇਖਣਾ ਆਪਣੇ ਆਪ ਵਿੱਚ ਅਹਿਮ ਰਹੇਗਾ ਤੇ ਇਸ ਮੁੱਦੇ ਤੇ ਅੱਜ ਅਸੀਂ ਡਿਸਕਸ਼ਨ ਵੀ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਸੀਂ ਵੇਖੋ ਇਹ ਰਿਪੋਰਟ। ਨੀਟ ਵਿਵਾਦ ਦੇ ਵਿਚਕਾਰ ਪਿਛਲੇ 9 ਦਿਨਾਂ ਵਿੱਚ ਐਨਟੀਏ ਨੂੰ ਯੂਜੀਸੀ ਨੈਟ ਸਮੇਤ ਤਿੰਨ ਪ੍ਰਮੁੱਖ ਪ੍ਰੀਖਿਆਵਾਂ ਨੂੰ ਰੱਦ ਜਾਂ ਫਿਰ ਮੁਲਤਵੀ ਕਰਨਾ ਪਿਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਨੀਟ ਦੀ। ਇਹ ਪ੍ਰੀਖਿਆ 12 ਜੂਨ ਨੂੰ ਰੱਖੀ ਗਈ ਤੇ ਇਸ ਦੇ ਵਿੱਚ ਧਾਂਦਲੀ ਦੇਖੀ ਗਈ, ਜਿਸ ਤੋਂ ਬਾਅਦ ਹੁਣ ਇਹ ਮਾਮਲਾ ਸੁਪਰੀਮ ਕੋਰਟ ਵਿੱਚ ਹੈ। ਦੂਜੀ ਪ੍ਰੀਖਿਆ ਯੂਜੀਸੀ ਨੈਟ ਪ੍ਰੀਖਿਆ 18 ਜੂਨ ਨੂੰ ਹੋਈ ਸੀ, 19 ਜੂਨ ਨੂੰ ਰੱਦ ਕਰ ਦਿੱਤਾ ਗਿਆ। ਦੇਸ਼ ਭਰ ਦੇ 9 ਲੱਖ ਤੋਂ ਜ਼ਿਆਦਾ ਵਿਦਿਆਰਥੀਆਂ ਨੇ ਇਹ ਪ੍ਰੀਖਿਆ ਦਿੱਤੀ ਸੀ। ਤੀਜੀ ਪ੍ਰੀਖਿਆ CSIR UGC net 25 ਜੂਨ ਤੋਂ ਹੋਣੀ ਸੀ, ਪਰ 21 ਜੂਨ ਨੂੰ ਮੁਲਤਵੀ ਕਰ ਦਿੱਤਾ ਗਿਆ। 2 ਲੱਖ ਤੋਂ ਜ਼ਿਆਦਾ ਵਿਦਿਆਰਥੀ ਇਸ ਦੇ ਲਈ ਰਜਿਸਟਰਡ ਹੋਏ ਸਨ। ਤਾਂ ਇਸ ਸਭ ਦੇ ਵਿਚਾਲੇ ਹੁਣ ਦੇਸ਼ ਵਿੱਚ ਪੇਪਰ ਲੀਕ ਵਿਰੋਧੀ ਕਾਨੂੰਨ ਯਾਨੀ ਕਿ Public Examination Prevention of Fair Means Act 2024 ਲਾਗੂ ਹੋ ਗਿਆ ਹੈ। ਕੇਂਦਰ ਨੇ ਇਸ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇਹ ਕਾਨੂੰਨ ਭਰਤੀ ਪ੍ਰੀਖਿਆਵਾਂ ਵਿੱਚ ਧੋਖਾਧੜੀ ਤੇ ਹੋਰ ਬੇਨਿਯਮੀਆਂ ਨੂੰ ਰੋਕਣ ਦੇ ਲਈ ਲਿਆਂਦਾ ਗਿਆ ਹੈ। ਨੀਟ ਅਤੇ ਯੂਜੀਸੀ ਨੈਟ ਵਰਗੀਆਂ ਪ੍ਰੀਖਿਆਵਾਂ ਵਿੱਚ ਬੇਨਿਯਮੀਆਂ ਦਰਮਿਆਨ ਇਸ ਕਾਨੂੰਨ ਨੂੰ ਲਿਆਉਣ ਦੇ ਫੈਸਲੇ ਨੂੰ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਇਸ ਕਾਨੂੰਨ ਤੋਂ ਪਹਿਲਾਂ ਕੇਂਦਰ ਸਰਕਾਰ ਤੇ ਜਾਂਚ ਏਜੰਸੀਆਂ ਕੋਲ ਪ੍ਰੀਖਿਆ ਵਿੱਚ ਗੜਬੜੀ ਨਾਲ ਸੰਬੰਧਿਤ ਅਪਰਾਧਾਂ ਨਾਲ ਨਜਿੱਠਣ ਲਈ ਕੋਈ ਵੱਖਰਾ ਠੋਸ ਕਾਨੂੰਨ ਨਹੀਂ ਸੀ। ਇਸੇ ਸਾਲ 2024 ਵਿੱਚ ਲੋਕ ਸਭਾ ਵੱਲੋਂ 6 ਫਰਵਰੀ ਨੂੰ, ਰਾਜ ਸਭਾ ਵੱਲੋਂ 9 ਫਰਵਰੀ ਨੂੰ ਪਬਲਿਕ ਐਗਜ਼ਾਮੀਨੇਸ਼ਨ ਐਕਟ ਪਾਸ ਕੀਤਾ ਗਿਆ ਸੀ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ 12 ਫਰਵਰੀ ਨੂੰ ਕਾਨੂੰਨ ਨੂੰ ਮਨਜ਼ੂਰੀ ਦੇ ਦਿੱਤੀ ਸੀ। ਇਹ ਕਾਨੂੰਨ Union Public Service Commission, Staff Selection Commission, railway ਭਰਤੀ board, Institute of Banking Personnel Selection ਅਤੇ ਨੈਸ਼ਨਲ ਟੈਸਟਿੰਗ ਏਜੰਸੀ ਦੀਆਂ ਪ੍ਰੀਖਿਆਵਾਂ ਨੂੰ ਕਵਰ ਕਰੇਗਾ। ਕੇਂਦਰ ਦੇ ਸਾਰੇ ਮੰਤਰਾਲਿਆਂ ਅਤੇ ਵਿਭਾਗਾਂ ਦੀਆਂ ਭਰਤੀ ਪ੍ਰੀਖਿਆਵਾਂ ਵੀ ਇਸੇ ਕਾਨੂੰਨ ਦੇ ਦਾਇਰੇ ਵਿੱਚ ਹੋਣਗੀਆਂ। ਇਸ ਕਾਨੂੰਨ ਦੇ ਤਹਿਤ ਪੇਪਰ ਲੀਕ ਕਰਨ ਜਾਂ ਫਿਰ ਆਨਸਰ ਸ਼ੀਟ ਨਾਲ ਛੇੜਛਾੜ ਕਰਨ ਤੇ ਘੱਟੋ-ਘੱਟ 3 ਸਾਲ ਕੈਦ ਦੀ ਸਜ਼ਾ ਹੋਵੇਗੀ। 10 ਲੱਖ ਰੁਪਏ ਤੱਕ ਦਾ ਜੁਰਮਾਨਾ ਵੀ ਹੋਵੇਗਾ। 5 ਸਾਲ ਤੱਕ ਸਜ਼ਾ ਨੂੰ ਵਧਾਇਆ ਜਾ ਸਕਦਾ ਹੈ। ਜੇਕਰ ਪ੍ਰੀਖਿਆ ਕਰਵਾਉਣ ਲਈ ਨਿਯੁਕਤ ਕੋਈ ਸਰਕਾਰੀ ਅਧਿਕਾਰੀ ਹੀ ਦੋਸ਼ੀ ਪਾਇਆ ਜਾਂਦਾ ਹੈ ਤੇ ਉਸ ਨੂੰ 1 ਕਰੋੜ ਰੁਪਏ ਤੱਕ ਦਾ ਜੁਰਮਾਨਾ ਲਗਾਇਆ ਜਾਵੇਗਾ। ਸਰਕਾਰੀ ਅਧਿਕਾਰੀ ਤੋਂ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਲਈ ਪ੍ਰੀਖਿਆ ਦਾ ਖਰਚਾ ਵਸੂਲ ਕੀਤਾ ਜਾਵੇਗਾ। ਇਸ ਤੋਂ ਇਲਾਵਾ ਸਜ਼ਾ ਵੀ 10 ਸਾਲਾਂ ਤੱਕ ਦੀ ਹੋ ਸਕਦੀ ਹੈ। ਇਸ ਤਹਿਤ ਸਾਰੇ ਜੁਰਮ ਕਾਗਨੀਜ਼ੇਬਲ ਅਤੇ ਗੈਰ ਜ਼ਮਾਨਤੀ ਹੋਣਗੇ। ਇਹ ਕਾਨੂੰਨ ਸੰਗਠਿਤ ਗਰੋਹਾਂ, ਮਾਫੀਆ ਅਤੇ ਅਜਿਹੀਆਂ ਗਤੀਵਿਧੀਆਂ ਕਰਨ ਵਾਲੇ ਲੋਕਾਂ ਨਾਲ ਨਜਿੱਠਣ ਲਈ ਲਿਆਇਆ ਗਿਆ ਹੈ। ਇਸ ਦੇ ਨਾਲ ਹੀ ਜੇਕਰ ਸਰਕਾਰੀ ਅਧਿਕਾਰੀ ਵੀ ਇਸ ਵਿੱਚ ਪਾਏ ਜਾਂਦੇ ਨੇ ਤਾਂ ਉਹਨਾਂ ਨੂੰ ਵੀ ਅਪਰਾਧੀ ਮੰਨਿਆ ਜਾਵੇਗਾ।
ਹੁਣ ਤੁਹਾਨੂੰ ਦੱਸਦੇ ਹਾਂ ਕਿ ਕਾਨੂੰਨ ਮੁਤਾਬਕ ਅਪਰਾਧ ਕੀ ਹੈ। ਪੇਪਰ ਲੀਕ ਰੋਕੂ ਕਾਨੂੰਨ ਤਹਿਤ ਜੇਕਰ ਕੋਈ ਪ੍ਰੀਖਿਆ ਕੇਂਦਰ ਕਿਸੇ ਵੀ ਤਰ੍ਹਾਂ ਦੀ ਬੇਨਿਯਮੀ ਵਿੱਚ ਸ਼ਾਮਲ ਪਾਇਆ ਜਾਂਦਾ ਹੈ, ਤਾਂ ਉਸ ਕੇਂਦਰ ਨੂੰ 4 ਸਾਲ ਤੱਕ ਮੁਅੱਤਲ ਕੀਤਾ ਜਾ ਸਕਦਾ ਹੈ। ਪੇਪਰ ਲੀਕ ਕਰਨ ਵਿੱਚ ਕਿਸੇ ਨਾਲ ਸ਼ਾਮਲ ਹੋਣਾ ਵੀ ਅਪਰਾਧ ਹੈ। ਬਿਨਾਂ ਇਜਾਜ਼ਤ ਤੋਂ ਪ੍ਰਸ਼ਨ ਪੱਤਰ ਅਤੇ OMR sheet ਆਪਣੇ ਕੋਲ ਰੱਖਣਾ ਅਪਰਾਧ ਹੈ। ਪ੍ਰੀਖਿਆਰਥੀ ਦੀ ਕਿਸੇ ਤਰੀਕੇ ਮਦਦ ਕਰਨਾ ਅਪਰਾਧ ਹੈ। OMR sheet ਨਾਲ ਛੇੜਛਾੜ ਕਰਨਾ ਵੀ ਅਪਰਾਧ ਹੈ। ਮੈਰਿਟ ਲਈ ਤੈਅ ਦਸਤਾਵੇਜ਼ਾਂ ਨਾਲ ਛੇੜਛਾੜ ਕਰਨਾ ਵੀ ਅਪਰਾਧ ਮੰਨਿਆ ਜਾਵੇਗਾ। ਕਿਸੇ ਐਗਜ਼ਾਮੀਨੇਸ਼ਨ ਅਥਾਰਟੀ ਨੂੰ ਧਮਕਾਉਣਾ ਜਾਂ ਫਿਰ ਕੰਮ ਕਰਨ ਤੋਂ ਰੋਕਣਾ ਵੀ ਅਪਰਾਧ ਹੈ। ਪ੍ਰੀਖਿਆ ਨਾਲ ਜੁੜੀ ਨਕਲੀ ਵੈਬਸਾਈਟ, ਨਕਲੀ ਐਡਮਿਟ ਕਾਰਡ ਜਾਰੀ ਕਰਨਾ ਅਪਰਾਧ ਹੈ। ਤਾਂ ਐਂਟੀ ਪੇਪਰ ਲੀਕ ਐਕਟ ਦਾ ਉਦੇਸ਼ ਸਰਕਾਰੀ ਭਰਤੀ ਪ੍ਰੀਖਿਆਵਾਂ ਵਿੱਚ ਧੋਖਾਧੜੀ ਨੂੰ ਰੋਕਣਾ ਹੈ। ਇਸ ਦਾ ਉਦੇਸ਼ ਸਾਰੀਆਂ ਜਨਤਕ ਪ੍ਰੀਖਿਆਵਾਂ ਵਿੱਚ ਵਧੇਰੀ ਪਾਰਦਰਸ਼ਤਾ ਲਿਆਉਣਾ ਤੇ ਮੁਕਾਬਲਾ ਕਰਨ ਵਾਲੇ ਨੌਜਵਾਨਾਂ ਨੂੰ ਯਕੀਨ ਦਿਵਾਉਣਾ ਹੈ ਕਿ ਇੱਥੇ ਕੋਈ ਬੇਨਿਯਮੀ ਨਹੀਂ ਹੈ। ਬਹਰਹਾਲ, ਹੁਣ ਦੇਖਣਾ ਹੋਵੇਗਾ ਕਾਨੂੰਨ ਲਾਗੂ ਹੋਣ ਤੋਂ ਬਾਅਦ ਪੇਪਰ ਲੀਕ ਹੋਣ ਦੇ ਮਾਮਲਿਆਂ ਵਿੱਚ ਕਿੰਨੀ ਕੁ ਕਮੀ ਆਉਂਦੀ ਹੈ। Bureau report, living India news. ਤਾਂ ਇਸੀ ਅਹਿਮ ਮੁੱਦੇ ਤੇ ਅੱਜ ਡਿਸਕਸ਼ਨ ਦੇ ਲਈ ਸਾਡੇ ਨਾਲ ਜੁੜ ਗਏ ਨੇ ਐਜੂਕੇਸ਼ਨ ਐਕਸਪਰਟ ਪਿਆਰੇ ਲਾਲ ਗਰਗ ਤੇ ਉੱਥੇ ਹੀ ਕਾਨੂੰਨੀ ਮਾਹਿਰ ਕੰਨੂ ਸ਼ਰਮਾ ਜੀ। ਬਹੁਤ ਸਵਾਗਤ ਹੈ ਜੀ ਪਿਆਰੇ ਲਾਲ ਗਰਗ ਜੀ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ। ਕੰਨੂ ਜੀ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ Living India News ਤੇ। ਗਰਗ ਸਾਹਿਬ, ਤੁਸੀਂ ਕਿਵੇਂ ਵੇਖਦੇ ਹੋ ਇਹ ਜੋ ਨਵਾਂ ਕਾਨੂੰਨ ਲਾਗੂ ਕੀਤਾ ਗਿਆ ਹੈ?
ਦੇਖੋ, ਇਹ ਕਾਨੂੰਨ ਫਰਵਰੀ ਦੇ ਵਿੱਚ ਇਹਦੇ ਉੱਤੇ 6 ਫਰਵਰੀ ਨੂੰ ਲੋਕ ਸਭਾ 'ਚ, ਅੱਗੇ ਰਾਜ ਸਭਾ 'ਚ 10 ਫਰਵਰੀ ਨੂੰ, 12 ਫਰਵਰੀ ਨੂੰ ਰਾਸ਼ਟਰਪਤੀ ਦੀ ਮੋਹਰ ਲੱਗ ਚੁੱਕੀ ਸੀ। ਇਹਨਾਂ ਨੇ 4 ਮਹੀਨੇ ਨੋਟੀਫਾਈ ਨਹੀਂ ਕਰਿਆ। ਹੁਣ ਕਿਉਂਕਿ ਨੀਟ ਦੇ ਉੱਤੇ ਬਹੁਤ ਰੌਲਾ ਪਿਆ ਹੋਇਆ, ਨੈਟ ਇਹਨਾਂ ਨੂੰ ਕੈਂਸਲ ਕਰਨਾ ਪਿਆ, CSIR ਦਾ ਜਿਹੜਾ ਦੂਜਾ ਨੈਟ ਹੋਣਾ ਸੀ 26 ਤੇ 27 ਨੂੰ, ਉਹ ਵੀ ਇਹਨਾਂ ਨੂੰ ਪੋਸਟਪੋਨ ਕਰਨਾ ਪਿਆ। ਸੋ ਇਹ ਲੋਕਾਂ ਨੂੰ ਮੈਂ ਤਾਂ ਕਹਾਂਗਾ ਧੋਖਾ ਦੇਣ ਵਾਸਤੇ ਕਾਨੂੰਨ 21 ਜੂਨ ਤੋਂ ਲਾਗੂ ਹੋਣਾ। ਇਹ 21 ਜੂਨ ਤੋਂ ਪਹਿਲਾਂ ਨੈਟ ਹੋ ਚੁੱਕਿਆ, ਨੈਟ ਦਾ ਸਾਰਾ ਰੌਲਾ ਪੈ ਚੁੱਕਿਆ। 21 ਜੂਨ ਤੋਂ ਪਹਿਲਾਂ ਹੀ ਨੀਟ ਦਾ ਹੋ ਚੁੱਕਿਆ। ਨੈਟ ਭਾਵੇਂ ਕੈਂਸਲ ਕਰਤਾ, ਉਹ ਤੇ ਕੋਈ ਇਸ ਕਾਨੂੰਨ ਦਾ ਕੋਈ ਅਸਰ ਨਹੀਂ ਹੈ। ਜਿਹੜਾ ਬਾਕੀ ਕਾਨੂੰਨ ਵਿੱਦ ਬੈਠੇ ਨੇ, ਉਹ ਦੱਸ ਦੇਣਗੇ ਵੀ ਪਿੱਛੇ ਡੇਟ ਤੋਂ ਹੋ, ਕਿਉਂਕਿ ਲਿਖਿਆ ਵੀ 21 ਤਰੀਕ ਤੋਂ ਇਹ ਲਾਗੂ ਹੋਏਗਾ, 21 ਜੂਨ ਤੋਂ। ਸੋ ਇਸੇ ਤਰ੍ਹਾਂ ਹੀ ਜਿਹੜੇ ਹੈਗੇ ਨੇ ਨੀਟ, ਉਹਦੇ ਉੱਤੇ ਤਾਂ ਉਹਦਾ ਤਾਂ ਕੋਈ ਹੱਲ ਹੀ ਨਹੀਂ। ਇਹ ਮੈਨੂੰ ਇਹ ਲੱਗਦਾ ਇਹ ਕਾਨੂੰਨ ਇਸ ਕਰਕੇ ਲਿਆਂਦਾ ਗਿਆ ਹੈ ਕਿ ਲੋਕਾਂ ਨੂੰ ਇੱਕ ਧੋਖਾ ਦੇ ਦਿੱਤਾ ਜਾਵੇ ਵੀ ਦੇਖੋ ਜੀ, ਇਸ ਤਰ੍ਹਾਂ ਕਾਨੂੰਨ ਲਿਆਂਦਾ, ਹੁਣ ਕਿਉਂ ਰੌਲਾ ਪਾਈ ਜਾਂਦੇ ਹੋ? ਉਹ ਨੀਟ ਦਾ ਜਿਹੜਾ ਘਪਲਾ ਹੈ, ਉਹਨੂੰ ਢੱਕਣ ਵਾਸਤੇ ਲਿਆਂਦਾ ਹੈ ਕਾਨੂੰਨ। ਨਹੀਂ, ਇਹ ਕਾਨੂੰਨ ਜਾਂ ਪਹਿਲਾਂ ਲੈ ਆਉਂਦੇ ਜਾਂ ਇਹ ਬਾਅਦ ਚ ਲੈ ਆਉਂਦੇ, 10 ਦਿਨਾਂ ਬਾਅਦ ਲਿਆਉਣ ਚ ਕੋਈ ਫਰਕ ਨਹੀਂ ਪੈਣਾ ਸੀ।
ਤੁਸੀਂ ਜਿਵੇਂ ਕਹਿ ਰਹੇ ਸੀ ਕਿ ਇੱਕਦਮ ਤੇ ਜਿਵੇਂ ਇਹ ਅਚਾਨਕ ਤੋਂ ਹੀ ਲਿਆਂਦਾ ਗਿਆ, ਰਾਤ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ, ਤੇ ਉਸ ਦਾ ਇਹੀ ਅਹਿਮ ਕਾਰਨ ਹੈ ਕਿ ਇੱਕਦਮ ਤੋਂ ਜਿਵੇਂ ਨੀਟ ਦਾ ਵਿਵਾਦ ਹੋਇਆ, ਫਿਰ ਉਸ ਤੋਂ ਬਾਅਦ UGC net ਦਾ। ਹਾਲਾਂਕਿ UGC net ਨੂੰ ਲੈ ਕੇ ਵੀ ਜਾਣਕਾਰੀ ਹੁਣ ਸਾਹਮਣੇ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ 16 ਜੂਨ ਨੂੰ ਹੀ ਪੇਪਰ ਲੀਕ ਹੋ ਗਿਆ ਸੀ।
ਦੇਖੋ, ਗੱਲ ਇਹ ਹੈ ਵੀ ਇਹ ਰਾਤੋਂ ਰਾਤ ਨੋਟੀਫਿਕੇਸ਼ਨ, ਮੈਂ ਤਾਂ ਕਹਿੰਦਾ ਅੱਖਾਂ 'ਚ ਘੱਟਾ ਪਾਉਣ ਵਾਸਤੇ। ਤੁਸੀਂ ਨੀਟ ਨੂੰ ਕੈਂਸਲ ਕਰਨ ਦੀ ਬਜਾਏ ਤੁਸੀਂ ਲੋਕਾਂ ਨੂੰ ਧੋਖੇ ਨਾਲ, ਪ੍ਰਧਾਨ ਜੀ ਨੇ ਕਹਿਤਾ ਕਿ ਇਹ ਤਾਂ ਪੇਪਰ ਲੀਕ ਹੀ ਨਹੀਂ ਹੋਇਆ। ਵੀ ਤੁਸੀਂ ਵੀ ਪਹਿਲਾਂ ਮੰਤਰੀ ਸੀਗੇ, ਹੁਣ ਫੇਰ ਦੁਬਾਰਾ ਉਸੇ ਮਹਿਕਮੇ ਦੇ ਮੰਤਰੀ ਹੋ, ਤੁਸੀਂ ਪਤਾ ਕਰ ਲਓ। ਤੁਸੀਂ ਬਿਆਨ ਫਟਾਫਟ ਦਾਗਤਾ ਵੀ ਕੋਈ ਲੀਕ ਨਹੀਂ ਹੋਇਆ, ਕੁਝ ਨਹੀਂ ਹੋਇਆ, ਬਿਲਕੁਲ ਠੀਕ ਇਹ ਕਹਿਣ ਦਾ ਤੁਹਾਨੂੰ ਕੀ ਲੋੜ ਸੀ? ਤੁਸੀਂ ਕਹਿੰਦੇ ਕੋਈ ਨਹੀਂ ਜੀ, ਅਸੀਂ ਜਾਂਚ ਕਰ ਲਾਂਗੇ। ਫਿਰ ਜਿੰਨਾ ਆਪਾਂ ਨੂੰ ਪਤਾ ਹੀ ਹੈ, ਮੈਂ ਉਹ ਰਿਪੀਟ ਨਹੀਂ ਕਰਦਾ ਕਿ 5 ਜਿਹੜੀ ਸੀ ਮਈ, ਉਸੇ ਦਿਨ ਸ਼ਾਮ ਨੂੰ ਪੇਪਰ ਹੋਇਆ, ਉਸੇ ਦਿਨ ਪਟਨਾ 'ਚ FIR ਦਰਜ ਹੋ ਜਾਂਦੀ ਹੈ। ਪੇਪਰ ਗੋਧਰਾ ਦੇ ਵਿੱਚ ਪੇਪਰ ਫਿਕਸ ਕਰਿਆ ਜਾਂਦਾ, ਉਹਨੂੰ ਰੋਕਿਆ ਜਾਂਦਾ ਉੱਥੋਂ ਦੇ DC ਵੱਲੋਂ। ਗੁੜਗਾਉਂ ਦੇ ਵਿੱਚ ਜਿਹੜਾ ਪੇਪਰ ਹੋਇਆ ਉਹਦਾ ਉੱਥੇ ਗਲਤ ਬਿਆਨੀ ਕਰੀ ਜਾਂਦੇ ਆ NTA ਵੱਲੋਂ ਕਿ ਜੋ ਉੱਥੇ ਟਾਈਮ ਵਾਧੂ ਲੱਗਿਆ ਸੀ, ਬੱਚਿਆਂ ਦਾ ਟਾਈਮ ਵੇਸਟ ਹੋਇਆ ਸੀ, ਅਸੀਂ ਤਾਂ ਗ੍ਰੇਸ ਮਾਰਕਸ ਦੇ ਕੇ 6 ਬੱਚੇ 720 ਨੰਬਰ ਵਾਲੇ ਇੱਕ ਰੈਂਕ ਵਾਲੇ ਬਣਾਤੇ ਤੇ ਬਾਕੀਆਂ ਨੂੰ ਨੰਬਰ ਦੇ ਤੇ। ਉਹ ਪ੍ਰਿੰਸੀਪਲ ਕਹਿੰਦੀ ਕੋਈ ਲੀਕ ਹੀ ਨਹੀਂ ਹੋਇਆ। ਫਿਰ ਤੁਸੀਂ ਇੱਕ ਵੱਖਰਾ ਪੇਪਰ ਦਿੰਦੇ ਹੋ ਦੋ ਸੈਂਟਰਾਂ 'ਚ ਜਿਹੜਾ ਬਾਕੀਆਂ 'ਚ ਨਹੀਂ ਦਿੱਤਾ, ਇਹਦਾ ਵੀ ਕੋਈ ਤੁਹਾਡੀ ਮਾੜੀ ਮਨਸ਼ਾ ਹੋਏਗੀ। ਫਿਰ ਤੁਸੀਂ ਜਿਹੜਾ ਕੁਐਸਚਨ ਹੈ, ਇੱਕ ਕੁਐਸਚਨ ਦੇ ਉੱਤੇ ਤੁਸੀਂ ਬਹਾਨੇਬਾਜ਼ੀ ਕਰਦੇ ਹੋ ਕਿ ਜੀ ਉਹ NCERT ਦੀ ਕਿਤਾਬ 'ਚ ਗਲਤੀ ਹੈ। NCERT ਦੇ ਅਧਿਕਾਰੀਆਂ ਨੇ ਕਹਿਤਾ ਵੀ ਨਾ, ਸਾਡੀ ਤਾਂ 2018 ਤੋਂ ਇਹ ਕਿਤਾਬ ਚੱਲਦੀ ਹੈ, ਉਹਦੇ 'ਚ ਉਹੀ ਕੁਐਸਚਨ ਹੈ ਕੋਈ ਜਵਾਬ ਸਾਡਾ ਬਦਲਿਆ ਨਹੀਂ ਹੋਇਆ।
ਜੀ,
ਤੁਸੀਂ ਕੋਈ ਪੁਰਾਣੇ ਜ਼ਮਾਨੇ ਦਾ ਕੱਢ ਕੇ ਕਹੋਗੇ ਕਿ ਇਹ NTA ਨੂੰ ਕਿੱਥੋਂ ਅਧਿਕਾਰ ਸੀ ਵੀ ਪੁਰਾਣੀ ਕਿਤਾਬ ਦੇ ਜਾਣ ਕੇ ਨੰਬਰ ਦੇਣੇ ਸੀ ਜਾਣ ਕੇ। ਸੋ ਇਹ ਸਾਰਾ ਕੁਝ ਜਿਹੜਾ ਉਹ ਕਰ ਰਹੇ ਨੇ, ਹਰੇਕ ਗੱਲ ਦੇ ਉੱਤੇ ਇੱਕ ਕੁੜੀ ਕਹਿੰਦੇ ਮੇਰਾ ਪੇਪਰ ਪਾੜਤਾ, ਉਹਨੂੰ ਕੋਈ ਜਵਾਬ ਨਹੀਂ ਦੇ ਰਹੇ। ਨਹੀਂ ਜੀ, ਪਹਿਲਾਂ ਕਹਿੰਦੇ ਅਸੀਂ ਉਹਨੂੰ ਪੇਪਰ ਦੇਤਾ, ਫਲਾਣਾ ਕਰਤਾ, ਉਹਨੇ ਪੂਰੀ ਕੋਈ ਸਪਸ਼ਟ ਗੱਲ ਨਹੀਂ ਦੱਸ ਰਹੇ। ਮੈਂ ਇਹ ਪੇਪਰ ਕੰਡਕਟ ਕਰਦਾ ਰਿਹਾ ਇਹ ਜਿਹੇ ਜਿਹੜੇ Punjab ਸਰਕਾਰ ਦੇ ਸੀ MBBS ਦਾਖਲੇ ਦੇ।
ਜੀ ਜੀ
ਜਿਹੜੀ ਐਗਜ਼ਾਮੀਨੇਸ਼ਨ ਕੰਡਕਟਿੰਗ ਏਜੰਸੀ ਹੈ ਨਾ, ਉਹਦਾ ਕੋਈ ਇੱਛਾ ਨਹੀਂ ਹੁੰਦੀ ਜੇ ਉਹ ਸੱਚੀ ਮੁੱਚੀ ਇਮਾਨਦਾਰ ਹੈ ਕਿ ਕਿਸੇ ਚੀਜ਼ ਨੂੰ ਲੁਕੋਵੇ। ਉਹ ਕਹਿੰਦੇ ਦੇਖੋ ਜੀ ਆਹ ਗੱਲ ਹੋਈ ਹੈ, ਤੁਹਾਡੇ ਸਾਹਮਣੇ ਪਈ ਹੈ, ਜਿਹਨੇ ਦੇਖਣਾ ਦੇਖ ਲਓ, ਦੋਏ ਦਾ ਹੱਲ ਆਪਾਂ ਕਰ ਲੈਂਦੇ ਹਾਂ।
ਜੀ,
ਇਹ ਉਲਟ ਹਰੇਕ ਗੱਲ ਦੇ ਉੱਤੇ ਪਰਦੀਪੋਸ਼ੀ ਕਰ ਰਹੇ ਨੇ। ਫੇਰ ਕਿਹਾ ਵੀ 67 ਬੱਚੇ ਕਿਵੇਂ ਫਸਟ ਆ ਗਏ? ਇਹ ਕਹਿੰਦੇ ਦੇਖੋ ਜੀ ਉਹ ਤਾਂ ਐਤਕੀ ਬੱਚੇ ਜ਼ਿਆਦਾ ਅਪੀਅਰ ਹੋਏ ਸੀ।
ਜੀ।
2021 ਦੇ ਵਿੱਚ ਜਿਹੜੇ ਬੱਚੇ ਅਪੀਅਰ ਹੋਏ ਉਹ 18 ਲੱਖ ਹੋਏ, 2022 ਦੇ ਵਿੱਚ 20 ਲੱਖ 87, 23 ਚ 20 ਲੱਖ 87 ਹਜ਼ਾਰ ਹੋਏ ਤੇ ਐਤਕੀ 23 ਲੱਖ ਤੇ 33 ਹਜ਼ਾਰ ਹੋਏ ਨੇ। ਉਹ ਤਾਂ 3 ਕੁ ਲੱਖ ਬੱਚਾ ਤਾਂ ਹਰ ਸਾਲ ਹੀ ਵੱਧਦਾ, ਇਹ ਵੀ ਝੂਠ ਬੋਲਿਆ। ਫਿਰ ਉਹਦਾ ਵੀ ਪੇਪਰ ਐਤਕੀ ਸੌਖਾ ਸੀ। ਉਲਟਾ ਜਿਹੜੀਆਂ ਕੋਚਿੰਗ ਏਜੰਸੀਆਂ ਨੇ, ਜਿਹੜੇ ਬੱਚੇ ਨੇ, ਉਹ ਕਹਿੰਦੇ ਨੇ ਪੇਪਰ ਔਖਾ ਸੀ। ਸੋ ਇਸ ਕਰਕੇ ਜੇ ਹਰ ਗੱਲ ਦੇ ਉੱਤੇ ਜਿਹੜੀ ਹੈਗੀ ਹੈ NTA, national testing agency, ਕੇਂਦਰ ਰਾਸ਼ਟਰੀ ਪ੍ਰੀਖਿਆ ਏਜੰਸੀ, ਉਹ ਝੂਠ ਬੋਲ ਰਹੀ ਹੈ, ਗਲਤ ਬਿਆਨੀ ਕਰ ਰਹੀ ਹੈ, ਇਹ ਜੋ ਸਪਸ਼ਟ ਹੈ ਵੀ ਉਹ ਖੁਦ ਰਲੇ ਹੋਏ ਨੇ।
ਜੀ,
ਔਰ ਮੈਂ ਬਤੌਰ ਰਜਿਸਟਰਾਰ ਰਿਹਾ ਯੂਨੀਵਰਸਿਟੀ ਦਾ, ਮੈਂ ਪੇਪਰ ਕੰਡਕਟ ਕਰ ਰਿਹਾ, ਮੈਂ ਜ਼ਿੰਮੇਵਾਰੀ ਨਾਲ ਕਹਿਣਾ ਵੀ ਜਿੰਨਾ ਚਿਰ ਕੰਡਕਟ ਕਰਨ ਵਾਲੀ ਏਜੰਸੀ ਰਲੀ ਨਾ ਹੋਵੇ ਉਨੇ ਚਿਰ ਚ ਇੰਨਾ ਵੱਡਾ ਘਪਲਾ ਨਹੀਂ ਹੁੰਦਾ। ਛੋਟਾ ਮੋਟਾ ਹੋ ਸਕਦਾ ਹੁੰਦਾ, ਉਹਨਾਂ ਦੇ ਵਿੱਚੋਂ ਬਾਹਰ ਹੋ ਜਾਂਦਾ, ਕਿਉਂਕਿ ਇੰਨੇ ਬੱਚੇ ਨੇ, 4700 ਸੈਂਟਰ ਹੈ, 500 550 ਸ਼ਹਿਰਾਂ 'ਚ ਹੋ ਰਿਹਾ, ਇੱਥੇ ਗੜਬੜ ਹੋ ਸਕਦੀ ਹੈ, ਪਰ ਐਡੀ ਵੱਡੀ ਗੜਬੜ ਕਦੀ ਵੀ ਨਹੀਂ ਹੁੰਦੀ ਬਿਨਾਂ ਰਲੇ ਤੋਂ।
ਜੀ ਜੀ,
ਔਰ ਅਗਲੀ ਗੱਲ, ਜੇ ਹੋ ਵੀ ਜਾਵੇ, ਉਹਨਾਂ ਦੇ ਵਿੱਚੋਂ ਬਾਹਰ ਹੋ ਗਿਆ ਹੋਵੇ, ਤਾਂ NTA ਨੂੰ ਉਹਨੂੰ ਜਸਟੀਫਾਈ ਕਰਨ ਦੀ ਲੋੜ ਨਹੀਂ। NTA ਲੋਕਾਂ 'ਚ ਨਹੀਂ ਆ ਰਹੀ, ਉਹ ਬਹਾਨੇ ਲਾ ਰਹੀ ਹੈ।
ਜੀ,
ਸੋ ਇਸ ਕਰਕੇ ਸੁਪਰੀਮ ਕੋਰਟ 'ਚ ਸਟੈਂਡ ਲਿਆ ਤੇ ਕਿਉਂ ਨਹੀਂ ਦੁਬਾਰਾ ਕਰਦੇ ਜਿਹੜੇ ਬੱਚਿਆਂ ਦਾ ਲਾਸ।
ਬਿਲਕੁਲ, ਜੋ ਤਰਕ ਦਿੱਤੇ ਜਾ ਰਹੇ ਨੇ ਉਸ ਤੋਂ ਸੈਟੀਸਫਾਈ ਇੱਥੇ ਤੁਸੀਂ ਨਹੀਂ ਨਜ਼ਰ ਆ ਰਹੇ। ਵਾਪਸ ਤੁਹਾਡੇ ਕੋਲ ਆਉਂਦੀ ਹਾਂ, ਪਹਿਲਾਂ ਕੰਨੂ ਸ਼ਰਮਾ ਤੋਂ ਮੈਂ ਇੱਕ ਸਵਾਲ ਇਸ ਕਾਨੂੰਨ ਬਾਰੇ ਪੁੱਛ ਲੈਂਦੀ ਹਾਂ। ਕੰਨੂ ਜੀ, ਮੇਰੀ ਆਵਾਜ਼ ਪਹੁੰਚ ਪਾ ਰਹੀ ਹੈ ਤੁਹਾਡੇ ਤੱਕ?
ਜੀ ma'am, I can hear you.
ਜੀ ਕੰਨੂ ਜੀ, ਥੋੜਾ ਜਿਹਾ ਇਸ ਕਾਨੂੰਨ ਬਾਰੇ ਸਮਝਣਾ ਚਾਹਾਂਗੇ ਕਿਉਂਕਿ ਸਾਡੇ ਨਾਲ ਐਜੂਕੇਸ਼ਨ ਐਕਸਪਰਟ ਵੀ ਜੁੜੇ ਹੋਏ ਨੇ। ਉਹ ਇਸ ਸਮੇਂ ਕਹਿੰਦੇ ਹੋਏ ਨਜ਼ਰ ਆਏ ਕਿ ਇਹ ਜੋ ਕਾਨੂੰਨ ਹੈ, ਹੁਣ ਜੋ ਅੱਗੇ ਪੇਪਰ ਹੋਣਗੇ ਜਾਂ ਇਹ ਜਿਵੇਂ UGC net ਦਾ ਹੋ ਚੁੱਕਿਆ, ਇਸ ਤੇ ਲਾਗੂ ਨਹੀਂ ਹੋਵੇਗਾ, ਫਿਰ ਇਸ ਕਾਨੂੰਨ ਦਾ ਕੀ ਫਾਇਦਾ ਰਹੇਗਾ?
ਜੀ ਦੇਖੋ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗੀ, ਲਾਅ ਬਹੁਤ ਵਧੀਆ ਹੈ ਲੇਕਿਨ ਉਹਦੀ ਇੰਪਲੀਮੈਂਟੇਸ਼ਨ ਲੇਟ ਹੈ, ਜਿਹਦੇ ਕਰਕੇ ਜਿਹੜਾ ਦੇਸ਼ ਦੇ ਵਿੱਚ ਇੰਨੀ ਕੰਟਰੋਵਰਸੀ ਚੱਲ ਰਹੀ ਹੈ, ਉਹਨੂੰ ਹੁਣ ਟੈਕਲ ਕਰਨਾ ਮੁਸ਼ਕਿਲ ਹੋ ਗਿਆ ਜੀ। ਜਿਹੜਾ ਪਬਲਿਕ ਐਗਜ਼ਾਮੀਨੇਸ਼ਨ ਐਕਟ ਇਹਨਾਂ ਨੇ ਬਣਾਇਆ ਹੈ, ਉਹਦੇ ਵਿੱਚ ਕਵਰ ਇਹਨਾਂ ਨੇ ਸਾਰਾ ਕੁਝ ਕੀਤਾ ਹੈ ਜੀ, ਜਿਵੇਂ ਕਿ ਸਰਵਿਸ ਪ੍ਰੋਵਾਈਡਰਸ, ਸੀਨੀਅਰ ਲੀਡਰਸ਼ਿਪ ਜਾਂ ਮੈਨੇਜਮੈਂਟ ਜਿਹਨੂੰ ਆਪਾਂ ਕਹਿੰਦੇ ਆ, ਉਹ ਸਾਰਿਆਂ ਨੂੰ ਇਹਨਾਂ ਨੇ ਪੈਨਲਟੀਜ਼ ਦੇ ਵਿੱਚ ਇੰਕਲੂਡ ਕੀਤਾ ਹੈ। ਜੇ ਸਕੋਪ ਆਫ the act ਦੇਖੀਏ, ਉਹਦੇ ਵਿੱਚ ਕੁਐਸਚਨ ਪੇਪਰ, ਆਨਸਰ ਕੀਜ਼, candidate ਦੇ ਨਾਲ ਕੋਈ ਜਿਹੜਾ ਹੈ ਟੈਕਨੋਲੋਜੀ ਯੂਜ਼ ਕਰਕੇ ਤੁਸੀਂ ਅਗਰ ਕੋਈ ਟੈਂਪਰਿੰਗ ਕਰਦੇ ਹੋ, ਉਹ ਸਾਰਾ ਕੁਝ ਇਹਨਾਂ ਨੇ ਇੰਕਲੂਡ ਕੀਤਾ ਹੈ। ਸੋ ਸਕੋਪ ਵੀ ਬਹੁਤ ਵਧੀਆ, ਪੈਨਲਟੀਜ਼ ਵੀ ਠੀਕ ਹੈ। 1 ਕਰੋੜ ਤੱਕ ਦਾ ਫਾਈਨ ਇਹਨਾਂ ਨੇ ਲਗਾਇਆ, 3 to 5 years and up to 10 years ਤੱਕ ਦੀ ਜਿਹੜਾ ਹੈ ਇਹਨਾਂ ਨੇ ਪਨਿਸ਼ਮੈਂਟ ਉਹਦੇ ਵਿੱਚ ਦਿੱਤੀ ਹੈ। ਲੇਕਿਨ ਪੁਆਇੰਟ ਇਹ ਹੈ ਕਿ ਉਹਦੀ ਐਪਲੀਕੇਬਿਲਿਟੀ, ਉਹਦੀ ਇੰਪਲੀਮੈਂਟੇਸ਼ਨ, ਉਹਦੀ ਐਗਜ਼ੀਕਿਊਸ਼ਨ ਅਗਰ ਉਹ ਲੇਟ ਹੋ ਰਹੀ ਹੈ ਤਾਂ ਫਿਰ ਜਿਹੜੇ ਸਟੂਡੈਂਟਸ ਦਾ ਨੁਕਸਾਨ ਹੋ ਚੁੱਕਾ ਹੈ, ਜਿਹੜੀ ਪ੍ਰੀਖਿਆ ਆਲਰੇਡੀ ਹੋ ਚੁੱਕੀ ਹੈ, ਉਹਦੀ ਭਰਪਾਈ ਕੌਣ ਕਰੇਗਾ?
ਬਿਲਕੁਲ, ਸਵਾਲ ਇੱਥੇ ਇਹ ਵੀ ਬਰਕਰਾਰ ਹੈ।
ਸਰਕਾਰ ਆਪਣੇ ਇਲੈਕਸ਼ਨਾਂ 'ਚ ਇੰਨੀ ਰੁੱਝੀ ਹੋਈ ਸੀ ਕਿ ਉਹਨਾਂ ਨੇ ਇੰਪਲੀਮੈਂਟੇਸ਼ਨ ਨੂੰ ਇਗਨੋਰ ਕਰ ਦਿੱਤਾ। ਹੁਣ ਜਲਦੀ ਜਲਦੀ ਦੇ ਵਿੱਚ, ਆਨਨ ਫਾਨਨ ਦੇ ਵਿੱਚ ਇਮੀਡੀਏਟਲੀ ਜਿਹੜਾ ਹੈ ਜੂਨ 21 ਨੂੰ ਇਹਦੀ ਇੰਪਲੀਮੈਂਟੇਸ਼ਨ ਹੋਏਗੀ। ਸੋ ਇਹ ਜਿਹੜਾ ਹੈ, ਇਹ ਤੇ ਲੈਕਿੰਗ ਹੋ ਰਹੀ ਹੈ ਗਵਰਨਮੈਂਟ ਵੱਲੋਂ, ਜਿਹੜਾ ਇਹ ਅਣਗਹਿਲੀ ਹੋਈ ਹੈ, ਉਹਦੇ ਕਰਕੇ ਯੂਥ ਆਫ the country, ਜਿਹਨੂੰ ਇਹ ਆਪਣੇ ਬਜਟ ਦੇ ਵਿੱਚ ਕਹਿੰਦੇ ਸੀਗੇ ਕਿ ਸਾਡੇ ਬਹੁਤ ਵੱਡਾ ਮਤਲਬ ਪਿੱਲਰ ਹੈ ਗਵਰਨਮੈਂਟ ਦਾ ਯੂਥ, ਉਹਨਾਂ ਨਾਲ ਧੋਖਾ ਹੋਇਆ ਜੀ।
ਤੇ ਕੰਨੂ ਜੀ, ਜਿਸ ਤਰ੍ਹਾਂ ਇਹ ਕਾਨੂੰਨ ਹੈ, ਇਹ ਜੇ ਅਸੀਂ ਇਸ ਨੂੰ ਸਟੱਡੀ ਕਰਦੇ ਆ, ਜੋ ਮੈਨੂੰ ਸਮਝ ਆਇਆ, ਇਹ ਬਾਅਦ ਵਿੱਚ ਦੀ ਪ੍ਰੋਸੈਸ ਹੈ, ਜਿਵੇਂ ਐਗਜ਼ਾਮ ਹੋ ਜਾਏਗਾ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਹਾਂ ਕਿਸੇ ਤਰ੍ਹਾਂ ਦੀ ਧਾਂਦਲੀ ਹੋਈ ਹੈ, ਇਹ ਬਾਅਦ ਦੀ ਪ੍ਰੋਸੈਸ ਹੈ। ਪਰ ਜੇਕਰ ਪਹਿਲਾਂ ਕੁਝ ਹੋ ਜਾਂਦਾ ਹੈ ਤਾਂ ਉਸ ਦਾ ਕੀ?
ਜੀ, ਇਹ ਤਾਂ ਸਭ ਤੋਂ ਵੱਡਾ ਸਵਾਲ ਹੈ ਜੀ, ਰੈਗੂਲੇਸ਼ਨ ਆਫ ਐਗਜ਼ਾਮੀਨੇਸ਼ਨ। ਜੇ ਉਹਦੇ ਵਿੱਚ ਹੀ ਤੁਸੀਂ ਗੜਬੜ ਕਰੋਗੇ ਤਾਂ ਡੈਫੀਨੇਟਲੀ ਇਨਸੀਡੈਂਟਸ ਰਿਪੀਟ ਹੋਣਗੇ।
ਕਰਪਸ਼ਨ ਜਿਹੜਾ ਹੈ ਸਾਡੇ ਸਿਸਟਮ ਦੇ ਵਿੱਚ ਇੰਨਾ ਜ਼ਿਆਦਾ ਪਨਪ ਰਿਹਾ, ਇੰਨਾ ਪੈਨੀਟ੍ਰੇਟ ਹੋ ਗਿਆ ਹੈ ਕਿ ਸਾਨੂੰ ਫੀਲ ਹੀ ਨਹੀਂ ਹੁੰਦਾ ਕਿ ਨਾਰਮਲੀ ਹੀ ਵੀ ਐਗਜ਼ਾਮੀਨੇਸ਼ਨਸ ਦੇ ਵਿੱਚ ਕਰਪਸ਼ਨ ਚੱਲ ਰਹੀ ਹੈ। ਪੇਪਰ ਸ਼ੁਰੂ ਹੋਣ ਤੋਂ ਪਹਿਲਾਂ, ਹਲੇ ਪੇਪਰ ਲੀਕ ਹੋਣਾ ਹੈ, ਪੇਪਰ ਲੀਕ ਹੋਣਾ ਹੈ, ਆਨਸਰ ਕੀਜ਼ ਨਿਕਲਣੇ ਹੈ, ਉਹਨਾਂ ਨਾਲ ਟੈਂਪਰਿੰਗ ਹੋਣੀ ਹੈ, ਉਸ ਤੋਂ ਪਹਿਲਾਂ ਹੀ ਜਿਹੜਾ ਹੈ ਕੁਐਸਚਨ ਪੇਪਰ ਸੈੱਲ ਕਰ ਦਿੱਤੇ ਜਾਂਦੇ ਆ।
ਜੀ
ਸਭ ਤੋਂ ਇੰਪੋਰਟੈਂਟ, ਕੋਚਿੰਗ ਇੰਸਟੀਟਿਊਟਸ ਸਭ ਤੋਂ ਜ਼ਿਆਦਾ, ਮਤਲਬ ਮੈਂ ਆਪਣੇ ਚੰਡੀਗੜ੍ਹ ਦੀ ਗੱਲ ਜੇ ਕਰਾਂ, ਕੋਚਿੰਗ ਇੰਸਟੀਟਿਊਟ ਸਭ ਤੋਂ ਜ਼ਿਆਦਾ ਬਾਏ ਕਰਦੇ ਆ ਜੀ ਇਹ ਕੁਐਸਚਨ ਪੇਪਰਸ ਜਿਹੜੇ ਚੱਲ ਰਹੇ ਆ ਨਾ।
ਜੀ,
ਗੂਗਲ ਦੇ ਉੱਤੇ ਸਭ ਤੋਂ ਉੱਪਰ ਸਰਚ ਇੰਜਨ ਦੇ ਉੱਤੇ ਲਿਖਿਆ ਹੁੰਦਾ so and so coaching institute, ਉਹ ਸਾਰਿਆਂ ਨੇ ਜਿਹੜਾ ਹੈ ਬਾਏ ਕੀਤੇ ਹੋਏ ਕੁਐਸਚਨ ਪੇਪਰਸ। ਔਰ ਮੈਂ ਖੁਦ Punjab ਯੂਨੀਵਰਸਿਟੀ ਸਟੂਡੈਂਟ ਰਹੀ ਹਾਂ ਤੇ ਮੈਨੂੰ ਸਭ ਪਤਾ ਹੈ ਕਿ ਕੀ ਹੁੰਦਾ ਇੱਥੇ, ਕਿੱਦਾਂ ਕੋਚਿੰਗ ਸੈਂਟਰਸ ਬਿਜ਼ਨਸ ਚਲਾ ਰਹੇ ਆ। ਸੋ ਇਹ ਤਾਂ ਜਿਹੜੀ ਗੱਲ ਪਤਾ ਲੱਗ ਗਈ, ਖੁੱਲ ਗਈ ਗੱਲ, ਉਹਦੇ ਉੱਤੇ ਕਾਰਵਾਈ ਕੀਤੀ ਜਾਏਗੀ। ਲੇਕਿਨ ਜਿਹੜੀ ਗੱਲ ਖੁੱਲ ਹੀ ਨਹੀਂ ਰਹੀ, ਜਿਹੜੇ ਇੰਸਟੀਚਿਊਟਸ ਅਚਾਨਕ ਹੀ 100-100 ਬੱਚਾ ਇਹਨਾਂ ਦਾ ਜਿਹੜਾ ਹੈ ਐਂਟਰੈਂਸ ਕਲੀਅਰ ਕਰ ਰਿਹਾ, ਇਹ ਸਾਫ਼ ਦਰਸਾਉਂਦਾ ਹੈ ਜੀ ਕਿ ਸਿਸਟਮ ਦੇ ਵਿੱਚ ਲੂਪ ਹੋਲ ਨੇ, ਲੈਕਿਊਨਾਜ਼ ਨੇ। ਔਰ ਸਾਰੀ ਐਡਮਿਨਿਸਟ੍ਰੇਸ਼ਨ, ਮੈਨੂੰ ਸਰ ਦੀ ਗੱਲ ਬਹੁਤ ਅੱਛੀ ਲੱਗੀ ਕਿ ਜਦ ਤੱਕ ਐਡਮਿਨਿਸਟ੍ਰੇਸ਼ਨ ਇਨਵੋਲਵਡ ਨਾ ਹੋਵੇ ਇਹ ਪੋਸੀਬਲ ਨਹੀਂ ਹੈ ਜੀ।
ਜੀ, ਵਾਪਸ ਹੁਣ ਗਰਗ ਸਾਹਿਬ ਦਾ ਰੁਖ ਕਰਦੇ ਹਾਂ।
ਹਾਂ, ਸੋ
ਗਰਗ ਸਾਹਿਬ, ਤੁਹਾਡੇ ਅਕੋਰਡਿੰਗ ਕੀ ਲੂਪ ਹੋਲਸ ਤੁਹਾਨੂੰ ਨਜ਼ਰ ਆ ਰਹੇ ਨੇ ਇਸ ਲਾਅ ਦੇ ਵਿੱਚ ਵੀ?
ਜੀ।
ਤੇ ਨਾਲ ਹੀ ਤੁਸੀਂ ਦੇਖਿਆ ਹੋਣਾ ਹੁਣ ਤੀਜਾ ਐਗਜ਼ਾਮ ਜੋ ਐਨਟੀਏ ਕੰਡਕਟ ਕਰਦੀ ਹੈ ਉਸ ਨੂੰ ਪੋਸਟਪੋਨ ਕੀਤਾ ਗਿਆ। ਜੀ
ਠੀਕ ਹੈ ਤੁਸੀਂ ਜਿਹੜੇ ਪਹਿਲਾਂ ਤਾਂ ਮੈਂ ਜਿਹੜੀਆਂ ਇਹਦੇ ਵਿੱਚ ਹਾਲਾਂਕਿ ਲਿਖਿਆ ਹੈ, ਇਹ ਸਾਰਾ ਕੁਝ ਮੈਂ ਆਪ ਰੋਕਿਆ।
ਜੀ
PMT Punjab medical entrance test 2006 ਤੋਂ ਪਹਿਲਾਂ ਹਰ ਵਾਰੀ ਲੀਕ ਹੁੰਦਾ ਸੀ ਪੇਪਰ।
ਜੀ
ਯੂਨੀਵਰਸਿਟੀ ਝੂਠ ਬੋਲਦੀ ਸੀ ਕਿ ਨਹੀਂ ਜੀ ਲੀਕ ਨਹੀਂ ਹੋਇਆ, ਬਾਬਾ ਫਰੀਦ ਯੂਨੀਵਰਸਿਟੀ ਕਰਦੀ। ਫਿਰ ਅਸੀਂ Punjab ਯੂਨੀਵਰਸਿਟੀ 2000, ਮੈਂ 2006 ਚ ਰਜਿਸਟਰ ਗਿਆ ਉੱਥੇ, Punjab ਯੂਨੀਵਰਸਿਟੀ ਕਰਾਇਆ, ਇਹਨਾਂ ਨੇ ਲੀਕ ਕਰਤਾ ਪੇਪਰ, ਮਿਲ ਕੇ ਲੀਕ ਕਰਿਆ। ਮੈਂ ਰਾਤੋਂ ਰਾਤ ਨਵਾਂ ਪੇਪਰ, ਦੂਜਾ ਪੇਪਰ ਦਿੱਤਾ। ਇਹ ਸਾਡਾ ਇਹ ਰੌਲਾ ਪਾਈ ਜਾਂ ਨਹੀਂ ਜੀ ਕੁਝ ਨਹੀਂ ਹੋਇਆ ਫਲਾਣੇ, 200 ਤੋਂ 200 ਸਵਾਲ ਲੀਕ ਸੀ। ਪਹਿਲੀ ਗੱਲ ਪੇਪਰ ਲੀਕ ਕਰਨਾ, ਦੂਜੀ ਗੱਲ ਸੈਂਟਰ ਫਿਕਸ ਕਰਨੇ। ਮੈਨੂੰ ਇਹਨਾਂ ਦਾ ਕੰਟਰੋਲਰ ਪੁੱਛਦਾ ਰਿਹਾ ਕਿ ਕਿਹੜੇ ਬੱਚੇ ਕਿੱਥੇ ਬਿਠਾਓਗੇ। ਮੈਂ ਕਿਹਾ ਤੁਸੀਂ ਇਹਨਾਂ ਤੋਂ ਕੀ ਲੈਣਾ, ਜਿਹੜਾ ਮਰਜ਼ੀ ਬੱਚਾ ਹੋਵੇ। ਨਹੀਂ ਨਹੀਂ ਅਸੀਂ ਕੋਈ ਪ੍ਰਬੰਧਕ। ਮੈਂ ਕਿਹਾ ਤੁਸੀਂ ਬੱਚਿਆਂ ਦਾ ਕਾਹਦਾ ਪ੍ਰਬੰਧ ਕਰਨਾ, ਤੁਸੀਂ 250 ਬੱਚਾ ਬਿਠਾਉਣਾ, 250 ਬੱਚੇ ਦੇ ਇਮਤਿਹਾਨ ਦਾ ਪ੍ਰਬੰਧ ਕਰਨਾ, ਤੁਸੀਂ ਕੀ ਲੈਣਾ ਕਿਹੜਾ ਬੱਚਾ ਹੈ? ਬੱਚਿਆਂ ਨਾਲ ਫਿਕਸ ਕਰਦੇ ਨੇ ਪੇਪਰ, ਜਿਹੜੇ ਉੱਥੇ ਇਨਵਿਜੀਲੇਟਰ ਹੁੰਦੇ ਨੇ ਉਹਨਾਂ ਨਾਲ ਫਿਕਸ ਕਰਦੇ ਨੇ। ਉਹ ਸੈਂਟਰ ਫਿਕਸਿੰਗ ਚੱਲਦੀ ਹੈ, ਪੇਪਰ ਲੀਕ ਚੱਲਦਾ ਹੈ, OMR sheet ਬਦਲੀ ਜਾਂਦੀ ਹੈ, OMR sheet tamper ਕਰੀ ਜਾਂਦੀ ਹੈ, ਉਸ ਤੋਂ ਅੱਗੇ ਰਿਜ਼ਲਟ ਟੈਂਪਰ ਕਰਿਆ ਜਾਂਦਾ ਹੈ, ਦੂਜੇ ਦੀ ਥਾਂ ਤੇ ਦੂਜਾ ਬੰਦਾ ਬਿਠਾਇਆ ਜਾਂਦਾ ਹੈ। ਮੈਂ 27 ਬੱਚੇ ਫੜੇ 2008 ਦੇ ਵਿੱਚ, ਔਰ ਐਲ ਕੇ ਯਾਦਵ ਜੀ ਨੇ ਕਰੀ ਇਨਕੁਆਰੀ, 27 ਦੇ 27 ਲੱਭ ਲਏ ਕੌਣ ਕੌਣ ਕਿੱਥੋਂ ਕਿੱਥੋਂ ਕਿਹਨੂੰ ਕਿਹਨੂੰ ਬਿਠਾਇਆ ਸੀ। ਸੋ ਪਹਿਲੀ ਗੱਲ ਇਹ ਹੈ, ਇਹਦੇ 'ਚ ਭਾਵੇਂ ਸਾਰਾ ਕੁਝ ਦਿੱਤਾ ਹੋਇਆ ਹੈ, ਇਹ ਠੀਕ ਹੈ ਵੀ ਬਾਅਦ ਦਾ ਤੁਸੀਂ ਸਵਾਲ ਰੇਜ਼ ਕਰਿਆ ਵੀ ਇਹ ਤਾਂ ਬਾਅਦ ਦੀ ਗੱਲ ਹੈ ਨਾ, ਜਿਹੜੇ ਪਹਿਲਾਂ ਸਫਰ ਕਰ ਗਏ।
ਜੀ।
ਹੁਣ ਇਹਦੇ ਵਿੱਚ ਵੱਡੀ ਗੱਲ ਕਿੱਥੇ ਹੈ? ਵੱਡੀ ਇੱਥੇ ਇਹ ਗੱਲ ਹੈ ਕਿ ਜਿਹੜੀ ਟੈਸਟ ਕੰਡਕਟ ਕਰਨ ਵਾਲੀ ਏਜੰਸੀ ਹੈ, ਉਹਨੂੰ ਇਹਦੇ 'ਚ ਭਾਵੇਂ ਲਿਖਿਆ ਹੋਇਆ, ਉਹਨੇ ਲਿਖਿਆ ਵੀ ਉਹਦਾ ਜਿਵੇਂ ਕਾਨੂੰਨ ਹੈ ਪਹਿਲਾਂ ਉਹੀ ਉਹਨੂੰ ਸਜ਼ਾ ਦੇਗਾ, ਇਹ ਐਡੀਸ਼ਨਲ ਹੋ ਸਕਦੀ ਹੈ। ਅਸਲ 'ਚ ਉਹਨੇ ਕਹਿਣਾ ਜੀ ਮੈਨੂੰ ਦੋ ਸਜ਼ਾ ਦੇ ਨਹੀਂ ਸਕਦੇ ਤੁਸੀਂ, ਬਹਾਨੇਬਾਜ਼ੀ ਲਾਉਣੀ ਹੈ, ਇਹ ਕਾਨੂੰਨ ਦੇ ਮਾਹਰ ਬੈਠੇ ਨੇ ਦੱਸ ਦੇਣਗੇ। ਸੋ ਉਹ ਸਜ਼ਾ ਦਿੱਤੀ ਨਹੀਂ ਅੱਜ ਤੱਕ ਕਿਸੇ ਨੂੰ। ਜਦ ਜਿਹੜਾ ਪੇਪਰ ਲੀਕ ਕਰਨ ਵਾਲੀ ਏਜੰਸੀ ਆ, ਖੁਦ ਏਜੰਸੀ ਲੀਕ ਕਰਦੀ ਹੈ, ਉਹਨੂੰ ਸਜ਼ਾ ਕੋਈ ਨਹੀਂ ਮਿਲਣੀ ਤੇ ਫਿਰ ਗੱਲ ਖਤਮ ਹੈ ਵੀ ਦੁਬਾਰਾ ਪੇਪਰ ਹੋ ਜੂ, ਬੱਚਿਆਂ ਨੂੰ ਔਖਾ ਹੋ ਜਾਣਾ ਦੁਬਾਰਾ। ਉਹਦੀ ਜਾਇਦਾਦ ਤੋਂ ਜਿਹੜੇ ਅਧਿਕਾਰੀ ਨੇ ਉੱਥੇ, ਉਹਨਾਂ ਦੀ ਜਾਇਦਾਦ ਕਿਉਂ ਨਹੀਂ ਜ਼ਬਤ ਕਰੀ ਜਾਂਦੀ? ਉਹਨਾਂ ਤੋਂ ਕਿਉਂ ਨਹੀਂ ਪੈਸਾ ਇਕੱਠਾ ਰਿਕਵਰ ਕਰਿਆ ਜਾਂਦਾ? ਉਹਦਾ ਮੂੰਹ ਜਿਹਾ ਭਜੀੜ ਕੇ ਕਹਿੰਦਾ ਨਹੀਂ ਜੀ ਹੋ ਗਿਆ ਜੀ, ਹੁਣ ਅਸੀਂ ਕੀ ਕਰੀਏ ਜੀ। ਭਾਈ ਤੁਸੀਂ ਬੈਠੇ ਕਾਹਦੇ ਵਾਸਤੇ ਜੇ ਪੇਪਰ ਹੀ ਲੀਕ ਕਰਨਾ? ਜਾਣ ਬੁੱਝ ਕੇ ਲੀਕ ਕਰਦੇ ਨੇ। ਮੈਂ ਦੇਖਿਆ ਕੋਚਿੰਗ ਇੰਸਟੀਚਿਊਸ਼ਨ, ਮੈਡਮ ਨੇ ਠੀਕ ਕਿਹਾ, ਮੇਰੇ ਕੋਲ 150 ਪੇਪਰ ਲੈ ਕੇ ਆ ਗਈ ਕੋਚਿੰਗ ਇੰਸਟੀਚਿਊਸ਼ਨ, ਉਹਨਾਂ ਦਾ ਇਹ ਐਡਮਿਸ਼ਨ ਫਾਰਮ, ਤੇ ਉਹਨਾਂ ਦਾ ਪਹਿਲਾਂ ਹੀ ਰੌਲਾ ਪੈਂਦਾ ਸੀ ਉੱਥੇ ਜਿਹੜਾ ਜਾਂਦਾ ਜੀ ਸਾਰੇ ਦਾਖਲਾ ਹੋ ਜਾਂਦਾ MBBS 'ਚ।
ਜੀ।
ਮੈਂ ਕਿਹਾ ਕੋਈ 150 ਨਹੀਂ ਲੈਣਾ ਸੀ। ਉਹਨੇ ਲਿਖ ਕੇ ਤਾਂ ਮੈਂ ਪ੍ਰੋਸਪੈਕਟ 'ਚ ਲਿਖਿਆ ਵੀ ਬੱਚਾ ਆਪਦਾ ਫਾਰਮ ਆਪ ਜਮ੍ਹਾਂ ਕਰਾ ਕੇ ਵੀ ਤੁਸੀਂ ਕੌਣ ਹੋ, ਤੁਸੀਂ ਤਾਂ ਧਿਆਨ, ਅਸੀਂ ਕਹਿੰਦੇ ਰਜਿਸਟਰੀ ਕਰਾ ਕੇ ਭੇਜ ਦਾਂਗੇ। ਮੈਂ ਕਿਹਾ ਭੇਜ ਦਿਓ, ਮੈਂ ਰਿਜੈਕਟ ਕਰੂੰਗਾ ਜੇ ਬਰੀਚ ਕਰਨਾ ਚਾਹੁੰਦੇ ਨੇ, ਨਾਲੇ ਤੁਹਾਡੀ ਇੰਸਟੀਚਿਊਸ਼ਨ ਤੇ ਮੁਕੱਦਮਾ ਕਰੂੰਗਾ। ਇਹ ਡਰੇ, ਉਹ ਇਹ ਰਲੇ ਹੁੰਦੇ ਨੇ, ਰਲੇ ਹੋਏ ਤੋਂ ਬਿਨਾਂ ਨਹੀਂ ਹੋ ਸਕਦਾ। ਮੈਂ ਪੇਪਰ ਦੀ ਮੈਂ 3 ਸਾਲ ਪੇਪਰ ਲੀਕ ਨਹੀਂ ਹੋਣ ਦਿੱਤਾ, ਕੋਈ ਮਾਈ ਦਾ ਲਾਲ ਕਹਿ ਕੇ ਦਿਖਾਵੇ। ਜੇ ਕਿਸੇ ਨੇ ਹੇਰਾਫੇਰੀ ਕਰੀ ਨਾਲ ਦੀ ਨਾਲ ਫੜੀ ਹੈ। ਜਦ ਤੁਸੀਂ ਇਹ ਫੈਸਲਾ ਕਰ ਲਓ ਬਿਨਾਂ, ਇਹ ਬੜਾ ਪਵਿੱਤਰ ਕੰਮ ਹੈ ਇਹ। ਜੇ ਅਸੀਂ ਇਹੋ ਜਿਹਾ ਮਾੜਾ ਕੰਮ ਕਰਾਂਗੇ ਗਊ ਹੱਤਿਆ ਹੋਏਗੀ। ਜਿਹੜੇ ਮਰੀਜ਼ਾਂ ਨੂੰ ਅਸੀਂ, ਜਿਹੜੇ ਡਾਕਟਰਾਂ ਨੂੰ ਅਸੀਂ ਸਰਟੀਫਿਕੇਟ ਦੇਵਾਂਗੇ, ਜਿਹੜੇ ਨਹੀਂ ਜਾਣਦੇ ਕੁਛ, ਉਹ ਜਾ ਕੇ ਸ਼ਰੀਫ ਮਰੀਜ਼ਾਂ ਦਾ ਜਿਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ, ਸਾਡੀ ਡਿਗਰੀ ਦੇ ਸਹਾਰੇ ਉਹਦੇ ਕੋਲ ਜਾਂਦਾ ਵੀ ਹਾਂ ਜੀ ਇਹ ਡਾਕਟਰ ਕੁਆਲੀਫਾਈਡ ਹੈ, ਉਹ ਤੋਂ ਇਲਾਜ ਕਰਾਏਗਾ ਤਾਂ ਮਰ ਜਾਏਗਾ। ਇਦੋਂ ਵੱਡਾ ਕਤਲ ਕੀ ਹੋਏਗਾ? ਤੁਸੀਂ ਸ਼੍ਰੀ ਰਾਮਚੰਦਰ ਜੀ ਨੂੰ ਇੱਕ ਲਾਈਨ 'ਚ ਕਹਾਂਗਾ ਮੈਂ ਜਦੋਂ ਵੈਦ ਨੂੰ ਬੁਲਾਇਆ, ਉਹ ਕਹਿੰਦੇ ਇਹ ਤਾਂ ਦੁਸ਼ਮਣ ਦਾ ਵੈਦ ਹੈ।
ਜੀ।
ਕਹਿੰਦੇ ਕੋਈ ਗੱਲ ਨਹੀਂ ਆਏਗਾ। ਉਹ ਆ ਗਿਆ ਵੈਦ, ਸਭ ਕੁਝ ਲక్ష్ਮਣ ਦੀ ਮੂਰਛਾ ਠੀਕ ਹੋ ਗਈ। ਪਿੱਛੋਂ ਪੁੱਛਿਆ ਸ਼੍ਰੀ ਰਾਮਚੰਦਰ ਵੀ ਤੁਹਾਨੂੰ ਕੀ ਪਤਾ ਸੀ? ਕਹਿੰਦੇ ਇੱਕ ਵੈਦ ਇੱਕ ਗੁਰੂ ਕਿਸੇ ਦੇ ਦੁਸ਼ਮਣ ਨਹੀਂ ਹੋ ਸਕਦੇ, ਦੋਸਤ ਹੀ ਹੁੰਦੇ ਨੇ। ਅਸੀਂ ਮੈਡੀਕਲ ਕਾਲਜਾਂ 'ਚ ਵੈਦ ਵੀ ਹਾਂ ਤੇ ਗੁਰੂ ਵੀ ਹਾਂ, ਬਾਕੀ ਸਾਰੀ ਜਗ੍ਹਾ 'ਤੇ ਜੱਜ ਫੈਸਲਾ ਕਰਨ ਵਾਲੇ ਹੋਰ ਨੇ, ਪੜ੍ਹਾਉਣ ਵਾਲੇ ਹੋਰ ਨੇ। ਅਸੀਂ ਸਪੈਸ਼ਲਿਸਟ ਸਰਜਰੀ ਵੀ ਉੱਥੇ ਕਰਦੇ ਹਾਂ, ਅਸੀਂ ਪੜ੍ਹਾਉਂਦੇ ਵੀ ਹਾਂ। ਸੋ ਸਾਡੀ ਤਾਂ ਡਬਲ ਡਿਊਟੀ ਲਾ ਕੇ ਗਏ ਨੇ ਰਾਮਚੰਦਰ ਜੀ। ਸ਼੍ਰੀ ਰਾਮਚੰਦਰ ਜੀ ਨੇ ਕਿਹਾ ਤੁਸੀਂ ਤਾਂ ਕੁਝ ਵੀ ਨਹੀਂ ਕਰ ਸਕਦੇ, ਇਹ ਰਲ ਕੇ ਫਿਰ ਵੀ ਕਰ ਰਹੇ ਨੇ। ਇਹ ਵੱਡਾ ਸਵਾਲ ਹੈ ਸਾਡੇ ਸਾਹਮਣੇ।
ਜੀ।
ਜਦ ਬੰਦੇ ਦਾ ਮਨ ਬੇਈਮਾਨ ਹੋ ਗਿਆ, ਸਰਕਾਰਾਂ ਕਾਨੂੰਨ ਬਣਾਤਾ, ਕਾਨੂੰਨ ਨਸ਼ਿਆਂ ਤੇ ਐਡਾ ਵੱਡਾ ਬਣਿਆ ਹੋਇਆ, ਸਾਰੀ ਜਾਇਦਾਦ ਕੁਰਕ ਹੋ ਸਕਦੀ ਹੈ। ਇਹਦੇ ਬਾਵਜੂਦ ਆਪਾਂ ਨੂੰ ਪਤਾ ਹੀ ਹੈ ਨਸ਼ਿਆਂ ਦਾ ਜੋ ਹਾਲ ਹੋ ਰਿਹਾ, ਰਿਸ਼ਵਤ ਤੇ ਬਣੇ ਹੋਏ ਨੇ, ਰਿਸ਼ਵਤ ਦਾ ਆਪਾਂ ਨੂੰ ਪਤਾ ਜੋ ਹਾਲ ਹੋ ਰਿਹਾ। ਸੋ ਇਸ ਕਰਕੇ ਇਕੱਲਾ ਕਾਨੂੰਨ ਕੁਝ ਨਹੀਂ ਕਰਦਾ ਜਿੰਨਾ ਚਿਰ ਸੁਸਾਇਟੀ 'ਚ ਇਹ ਗੱਲ ਨਾ ਹੋਵੇ ਵੀ ਜਿਹੜੇ ਜਾਣਬੁੱਝ ਕੇ ਜਿਹੜੇ ਰਾਜ ਕਰਨ ਦੀ ਜਿਹੜੇ ਤਾਕਤ ਦੇ ਵਿੱਚ ਬੈਠੇ ਨੇ, ਜਿੰਨਾ ਚਿਰ ਉਹ ਬੇਈਮਾਨ ਨੇ ਉਹਨਾਂ ਦੇ ਉੱਤੇ ਅੰਕੁਸ਼ ਨਹੀਂ ਲੱਗਦਾ, ਓਨਾ ਚਿਰ ਕਾਨੂੰਨ ਕਨਾਨ ਨੇ ਕੁਝ ਨਹੀਂ ਕਰਨਾ। ਬਾਅਦ ਦੇ ਵਿੱਚ ਅੱਖਾਂ ਪੂੰਝੀਆਂ ਜਾਂਦੀਆਂ ਨੇ, ਕਾਤਲ ਇੱਥੇ ਛੁੱਟ ਜਾਂਦੇ ਨੇ। ਤੇ ਦੂਜੇ ਨੂੰ ਮੈਂ ਇੱਕ ਲਾਈਨ ਕਹਿ ਕੇ ਆਪਣੀ ਗੱਲ ਖਤਮ ਕਰਦਾ, ਫਿਰ ਮੈਂ ਤੋਂ ਸਵਾਲ ਕਰ ਲਿਓ।
ਜੀ।
ਬਾਬਾ ਨਾਨਕ ਨੇ ਕਿਹਾ, ਕਾਜੀ ਹੋਏ ਬਹੇ ਕਰੇ ਨਿਆਏ, ਤੇਰੇ ਤਸਬੀਹ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਪਹਿਲਾਂ ਨਜਾਇਜ਼ ਕਰ ਦੋ, ਕਿਸੇ ਲਾਲਚ ਦੇ ਵੱਢੀ ਦਾ ਜ਼ਰੂਰੀ ਨਹੀਂ ਪੈਸੇ ਲਓ, ਕਿਸੇ ਲਾਲਚ ਨਜਾਇਜ਼ ਕਰ ਦੋ, ਵਿੱਚੋਂ ਜੋ ਕਹਿੰਦਾ ਤਾਂ ਨਜਾਇਜ਼ ਹੋ ਗਈ ਜੀ, ਹੁਣ ਕਾਨੂੰਨ ਪੜ੍ਹ ਕੇ ਸੁਣਾਉਣ ਲੱਗ ਜਾਓ। ਆਈਸੀ ਨੇ ਵੀ ਇਹੀ ਕਿਹਾ, ਕਹਿੰਦਾ ਜੀ ਲਿਖਿਆ ਨਹੀਂ ਕਿਤੇ ਵੀ ਅਸੀਂ ਵੋਟਾਂ ਦੀ ਗਿਣਤੀ ਦੱਸੀ। ਉਹ ਭਾਈ ਇਹ ਨਹੀਂ ਲਿਖਿਆ ਤਾਂ ਗਿਣਤੀ ਤਾਂ ਦੱਸਣੀ ਤੇਰੀ ਵੈਸੀ ਡਿਊਟੀ ਆ।
ਜੀ।
ਸੋ ਇਸ ਕਰਕੇ ਇਹੋ ਜਿਹੇ ਜਿਹੜੇ ਇਹੋ ਜਿਹੀਆਂ ਗੱਲਾਂ 'ਚ ਬੰਦੇ ਵਿੱਚ ਆਹ ਨਹੀਂ ਲਿਖਿਆ ਜੀ, ਇੱਥੇ ਆਹ ਨਹੀਂ ਕਰਿਆ, ਇੱਥੇ ਆਹ ਨਹੀਂ ਕਰਿਆ, ਇਹ ਸਾਰਾ ਆਪਦੇ ਝੂਠ ਨੂੰ ਢੱਕਣ ਵਾਸਤੇ ਹੁੰਦਾ ਕਿ ਇਹਨਾਂ ਦਾ ਹਾਲ ਹੋਇਆ ਚਿੱਟੇ ਜਿਣ ਕੇ ਕੱਪੜੇ, ਮੈਲੇ ਚਿੱਤ ਕਠੋਰ ਜੀਓ, ਬਾਹਰੋਂ ਧੋਤੀ ਚੁੰਮੜੀ, ਅੰਦਰ ਵਿਸ ਨਕੋਰ।
ਜੀ, ਕੰਨੂ ਜੀ ਦਾ ਰੁਖ ਕਰਦੇ ਹਾਂ। ਕੰਨੂ ਜੀ, ਤੁਸੀਂ ਕੋਚਿੰਗ ਮਾਫੀਆ ਦਾ ਜ਼ਿਕਰ ਕੀਤਾ, ਇਸ ਤੋਂ ਇਲਾਵਾ ਤੁਸੀਂ ਸੁਣਿਆ ਹੋਣਾ ਗਰਗ ਸਾਹਿਬ ਨੇ ਵੀ ਕਿਹਾ ਕਿ ਜੋ ਉੱਚ ਅਧਿਕਾਰੀ ਹੈ ਉਹਨਾਂ ਦੀ ਸ਼ਮੂਲੀਅਤ ਹੈ ਇਸ ਦੇ ਵਿੱਚ, ਤੇ ਜਦੋਂ ਇਹ ਪਤਾ ਲੱਗ ਰਿਹਾ ਹੈ ਕਿ ਇਹਨਾਂ ਦੀ ਸ਼ਮੂਲੀਅਤ ਤੋਂ ਬਿਨਾਂ ਇਹ ਕੰਮ ਹੋ ਹੀ ਨਹੀਂ ਸਕਦਾ, ਤਾਂ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ?
ਹਾਂਜੀ।
ਇੰਨੇ ਕੇਸਿਸ ਜਦੋਂ ਪਹਿਲਾਂ ਵੀ ਸਾਹਮਣੇ ਆ ਚੁੱਕੇ ਨੇ।
ਕਿਉਂਕਿ ਜਿੱਦਾਂ ਸਰ ਨੇ ਕਹਾਵਤ ਕਹੀ, ਮੈਂ ਵੀ ਕਹਾਵਤ ਕਹਿਣਾ ਚਾਹੂੰਗੀ, ਚੋਰ ਚੋਰ ਮੌਸੇਰੇ ਭਾਈ। ਜਦੋਂ ਸਾਰੇ ਰਲੇ ਹੋਏ ਆ ਇਹਦੇ ਵਿੱਚ, ਸਾਰੇ ਕਰਪਸ਼ਨ ਕਰ ਰਹੇ ਆ, ਸਾਰੇ ਪੈਸਾ ਖਾ ਰਹੇ ਆ, ਤਾਂ ਫਿਰ ਬੋਲੇ ਕੌਣ? ਠੀਕ ਹੈ ਜੀ, ਕਾਰਵਾਈ ਹੋਏਗੀ ਕਿਵੇਂ?
ਜੀ
ਸਾਰੀ ਐਡਮਿਨਿਸਟ੍ਰੇਸ਼ਨ ਇਨਵੋਲਵਡ ਹੈ, ਕੋਚਿੰਗ ਸੈਂਟਰਸ ਇਨਵੋਲਵਡ ਨੇ, ਸਟੂਡੈਂਟਸ ਦੇ ਪੇਰੈਂਟਸ ਇਨਵੋਲਵਡ ਨੇ। ਸਟੂਡੈਂਟਸ ਖੁਦ ਅੱਜ ਕੱਲ੍ਹ ਇੰਨੇ ਸਮਾਰਟ ਹੋ ਗਏ, ਓਵਰ ਸਮਾਰਟ ਹੋ ਗਏ ਹੈ ਕਿ ਉਹ ਕਹਿੰਦੇ ਸਾਨੂੰ ਐਡਮਿਸ਼ਨ ਮਿਲ ਰਹੀ ਹੈ, ਠੀਕ ਹੈ, ਤਾਂ ਮੂੰਹ ਕੌਣ ਖੋਲੇਗਾ, ਕਾਰਵਾਈ ਕਿਵੇਂ ਹੋਏਗੀ?
ਜੀ
ਠੀਕ ਹੈ ਜੀ।
ਜੀ
ਸੋ ਇਹ ਤਾਂ ਬਿਲਕੁਲ ਕਲੀਅਰ ਹੈ, ਕਹਿਣਾ ਨਹੀਂ ਚਾਹੀਦਾ, ਵਿਦ ਡਿਊ ਰਿਸਪੈਕਟ ਸਾਡੇ ਜੱਜਿਸ ਦੇ ਬੱਚੇ ਬਹੁਤ ਸਾਰੇ ਲਾਅ ਸਕੂਲ ਦੇ ਵਿੱਚ ਇੱਦਾਂ ਐਡਮਿਸ਼ਨ ਲੈਂਦੇ ਆ।
ਜੀ।
ਸੋ ਕੌਣ ਬੋਲੇ? ਜੱਜਿਸ ਵੀ ਸਾਰੇ ਇਨਵੋਲਵਡ ਨੇ, ਜੁਡੀਸ਼ਰੀ ਇਨਵੋਲਵਡ ਹੈ, ਠੀਕ ਹੈ ਜੀ। ਤਾਂ ਇਹ ਮੇਰੇ ਸਿਰਫ ਅੱਜ ਦੇ ਇਸ ਚੈਨਲ ਦੇ ਮਾਧਿਅਮ ਤੋਂ ਇਹ ਕਹਿਣਾ ਜ਼ਰੂਰੀ ਹੈ ਕਿ ਸਰਕਾਰ ਦਾ ਦੋ ਮੁੱਦਿਆਂ ਤੇ, ਸਵਾਸਥ ਤੇ ਸਿੱਖਿਆ, ਸਿਹਤ ਤੇ ਸਿੱਖਿਆ ਜਿਹਨੂੰ ਆਪਾਂ ਕਹਿੰਦੇ ਆ,
ਜੀ ਜੀ, ਜੀ,
NEET exam, NET exam। NEET exam ਜਿਹੜਾ ਕਿ ਮੈਡੀਕਲ ਕੋਰਸਿਸ ਦੀ ਐਗਜ਼ਾਮੀਨੇਸ਼ਨ ਦਾ ਐਂਟਰੈਂਸ ਕਰਾਉਂਦਾ, ਨੈਟ ਐਗਜ਼ਾਮ ਜਿਹੜਾ ਐਜੂਕੇਸ਼ਨ ਦੀ ਐਗਜ਼ਾਮੀਨੇਸ਼ਨ ਕਰਾਉਂਦਾ। ਇਹ ਦੋਨੋਂ ਪੇਪਰਸ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਜਿਹੜਾ ਇਹ ਚੱਲ ਰਿਹਾ ਹੈ ਰੌਲਾ, ਇਹ ਸ਼ੋਅ ਕਰਦਾ ਹੈ ਕਿ ਸਾਡੀ ਸਰਕਾਰ ਕਿੰਨੀ ਕੁ ਜਿਹੜੀ ਜਵਾਬਦੇਹੀ ਹੈ, ਕਿੰਨੀ ਕੁ ਅਕਾਊਂਟੇਬਲ ਹੈ ਆਪਣੀ ਹਰਕਤਾਂ ਲਈ।
ਜੀ,
ਤੁਸੀਂ ਇਹ ਦੇਖੋ ਕਿ ਸਾਰੇ ਦੇਸ਼ ਦੇ ਵਿੱਚ ਕਰਪਸ਼ਨ ਕਰਕੇ ਇਹਨਾਂ ਨੇ ਅੰਬਾਨੀ ਅਦਾਨੀ ਨਹੀਂ ਛੱਡਿਆ, ਆਇਲ ਨਹੀਂ ਛੱਡਿਆ, ਰੇਲਵੇਜ਼ ਨਹੀਂ ਛੱਡੇ, ਹੁਣ ਇਹ ਪੇਪਰ ਹੀ ਰਹਿ ਗਏ ਸੀ, ਐਜੂਕੇਸ਼ਨ ਸੈਕਟਰ ਰਹਿ ਗਿਆ ਸੀ, ਹੈਲਥ ਸੈਕਟਰ ਰਹਿ ਗਿਆ ਸੀ, ਉਹਨੂੰ ਵੀ ਇਹਨਾਂ ਨੇ ਵੇਚ ਖਾਇਆ ਜੀ।
ਹੁਣ ਅਸੀਂ ਪਾਰਟਿਕੂਲਰ ਸਟੇਟ ਦੀ ਗੱਲ ਕਰ ਲਈਏ, ਆਪਣੇ ਖੁਦ ਦੇ ਜਿਹੜਾ ਹੈ ਯੂਟੀ ਦੀ ਗੱਲ ਕਰ ਲਈਏ, ਹਰ ਜਗ੍ਹਾ ਇਹ ਸਭ ਕੁਝ ਹੋ ਰਿਹਾ ਔਰ ਇੱਥੇ ਸਭ ਜਗ੍ਹਾ ਤੇ ਬੀਜੇਪੀ ਸਰਕਾਰ ਸੀ।
ਜੀ
ਬਾਰ-ਬਾਰ ਇਹ ਅਸੀਂ ਪੋਲਿਟਿਕਸ ਦੀ ਗੱਲ ਨਹੀਂ ਕਰ ਰਹੇ, ਅਸੀਂ ਆਪਣੀ ਸਰਕਾਰ ਦੀ ਗੱਲ ਕਰ ਰਹੇ ਹਾਂ।
ਜੀ।
ਉਹ ਸਰਕਾਰ ਜਿਹਨੂੰ ਅਸੀਂ ਵੋਟ ਦੇ ਕੇ ਉਹ ਨੁਮਾਇੰਦੇ ਬਣਾਇਆ ਸੀ, ਆਪਣੇ ਆਪਣੇ ਰਿਪਰੈਜ਼ੈਂਟੇਟਿਵ ਬਣਾਇਆ ਸੀ ਜੀ, ਤੇ ਉਹ ਨੁਮਾਇੰਦੇ ਅੱਜ ਸਾਡੀ ਐਜੂਕੇਸ਼ਨ ਨੂੰ ਵੀ ਖਾ ਗਏ। ਟੀਚਰਸ, ਐਡਮਿਨਿਸਟ੍ਰੇਟਰਸ ਜਿਹੜੇ ਯੂਨੀਵਰਸਿਟੀਆਂ 'ਚ ਬੈਠੇ ਆ, ਡਾਕਟਰਸ ਜਿਹੜੇ ਕਿ ਪ੍ਰੀਮੀਅਰ ਇੰਸਟੀਚਿਊਟਸ ਦੇ ਵਿੱਚ ਬੈਠੇ, ਉਹ ਸਭ ਵਿਕੇ ਹੋਏ ਆ ਜੀ। ਸੋ ਸਿਹਤ ਤੇ ਸਿੱਖਿਆ ਸਾਡੀ ਜਿਹੜੀ ਹੈ ਖੂਹ ਖਾਤੇ ਪਾਤੀ ਇਹਨਾਂ ਸਭ ਲੋਕਾਂ ਨੇ ਪੈਸੇ ਕਮਾਉਣ ਦੇ ਚੱਕਰ 'ਚ ਜੀ। ਸੋ ਸਾਨੂੰ ਸਭ ਨੂੰ ਪਤਾ ਹੈ ਕਿ ਇਹ ਪੈਸਾ ਕਿੱਦਾਂ ਇਕੱਠਾ ਕੀਤਾ ਗਿਆ ਹੈ, ਸਭ ਕਰਪਸ਼ਨ ਦੇ ਨਾਲ ਇਕੱਠਾ ਕੀਤਾ ਗਿਆ ਜੀ।
ਤਾਂ ਕਰਪਸ਼ਨ ਦੇ ਤੁਸੀਂ ਸਿੱਧੇ ਤੌਰ ਤੇ ਇੱਥੇ ਇਲਜ਼ਾਮ ਲਗਾ ਰਹੇ ਹੋ ਗਰਗ ਸਾਹਿਬ, ਫਿਰ ਸੋਲੂਸ਼ਨ ਕੀ ਹੋ ਸਕਦਾ ਹੈ ਇਸ ਦਾ?
ਜੀ ਜੀ।
ਕਿਉਂਕਿ ਕੋਚਿੰਗ ਮਾਫੀਆ ਵੀ ਸਾਹਮਣੇ ਆ ਰਿਹਾ ਹੈ, ਜੁਡੀਸ਼ਰੀ ਦੀ ਸ਼ਮੂਲੀਅਤ ਵੀ ਸਾਹਮਣੇ ਆ ਰਹੀ ਹੈ, ਸਰਕਾਰੀ ਅਧਿਕਾਰੀਆਂ ਦੀ ਵੀ ਸ਼ਮੂਲੀਅਤ ਇਸ ਦੇ ਵਿੱਚ ਸਾਹਮਣੇ ਆ ਰਹੀ ਹੈ, ਪਰ ਆਖਰ ਸਵਾਲ ਤਾਂ ਇਹ ਦੇਸ਼ ਦੇ ਭਵਿੱਖ ਦਾ ਹੈ, ਉਹਨਾਂ ਵਿਦਿਆਰਥੀਆਂ ਦਾ ਜੋ ਇੰਨੇ ਲੰਮੇ ਸਮੇਂ ਤੋਂ ਪ੍ਰਿਪਰੇਸ਼ਨ ਕਰਦੇ ਨੇ ਐਗਜ਼ਾਮ ਦੀ, ਕਈ ਅਜਿਹੇ ਘਰਾਂ ਤੋਂ ਬਿਲੋਂਗ ਕਰਦੇ ਨੇ ਜਿਨ੍ਹਾਂ ਦੇ ਲਈ ਖਾਣ ਨੂੰ ਵੀ ਔਖਾ ਹੁੰਦਾ ਹੈ, ਪਰ ਬੱਚਿਆਂ ਦੇ ਐਗਜ਼ਾਮ ਲਈ ਉਹਨਾਂ ਦੇ ਪੇਰੈਂਟਸ ਹਮੇਸ਼ਾ ਅੱਗੇ ਆ ਕੇ ਹਰ ਤਰ੍ਹਾਂ ਦੀ ਸਪੋਰਟ ਕਰਦੇ ਨੇ। ਜੀ।
ਬਿਲਕੁਲ ਠੀਕ ਹੈ ਤੁਸੀਂ। ਮੈਂ ਇਸ ਗੱਲ ਨਾਲ ਕਈ ਵਾਰੀ ਇੱਕ ਆਈਏਐਸ ਅਫਸਰ ਨੂੰ ਕਿਹਾ ਵੀ ਯਾਰ ਤੁਸੀਂ ਬਾਕੀ ਤਾਂ ਜੋ ਮਰਜ਼ੀ ਕਰੀ ਜਾਇਆ ਕਰੋ, ਆਹ ਸਿੱਖਿਆ ਤੇ ਸਿਹਤ ਨੂੰ ਛੱਡ ਦਿਓ, ਕਿਉਂਕਿ ਜੇ ਸਿੱਖਿਆ ਤੇ ਸਿਹਤ ਦੇਸ਼ ਦੀ ਬਚੀ ਰਹੇਗੀ ਤਾਂ ਬਾਕੀ ਕਰਪਸ਼ਨਾਂ ਨੂੰ ਅਸੀਂ ਨੱਥ ਪਾ ਲਾਂਗੇ।
ਜੀ
ਪਰ ਜੇ ਇਹੀ ਜਿਹੜੇ ਬੇਸ ਨੇ ਸਾਡੇ, ਜਿਹੜੇ ਪਿੱਲਰ ਨੇ, ਨੀਂਹ ਹੈ ਜਿਹੜੀ, ਕਿਸੇ ਕਵੀ ਨੇ ਕਿਹਾ ਪੁੱਠੀਆਂ ਸਿੱਧੀਆਂ ਨੀਹਾਂ ਉੱਤੇ ਪੱਕੀਆਂ ਹੋਣ ਤਮੀਰਾਂ, ਮਿੱਠੇ ਬੇਰ ਕਦੇ ਨਾ ਲੱਗਦੇ ਕਿੱਕਰਾਂ ਨਾਲ ਕਰੀਰਾਂ। ਇਹ ਕਿੱਕਰ ਕਰੀਰ ਪੈਦਾ ਕਰ ਰਹੇ ਨੇ, ਇਹ ਮਿੱਠੇ ਅੰਬ ਵਾਲੇ ਨਹੀਂ ਪੈਦਾ ਕਰ ਰਹੇ। ਹੁਣ ਇਹਦਾ ਹੱਲ ਕੀ ਹੈ? ਇਹਦੇ ਵਿੱਚ ਸਾਰੇ ਰਲੇ ਹੋਏ ਨੇ, ਪਰ ਮੈਂ ਇਹ ਗੱਲ ਕਹਿਣ ਨੂੰ ਤਿਆਰ ਹਾਂ ਵੀ ਕੁਝ ਐਸੇ ਅਦਾਰੇ ਹੁੰਦੇ ਨੇ ਜਿਹੜੇ ਚੁੱਪ ਕਰ ਜਾਂਦੇ ਨੇ, ਊਂ ਰਲੇ ਹੁੰਦੇ ਨੇ, ਪਰ ਉਹ ਕਹਿੰਦੇ ਯਾਰ ਆਪਾਂ ਇਹ ਪੰਗਾ ਨਹੀਂ ਲੈਣਾ, ਹੁਣ ਇਹ ਸਖਤ ਬੰਦੇ ਆ ਗਏ। ਜਦ ਜਿਹੜਾ ਬੰਦਾ ਟੈਸਟ ਕੰਡਕਟ ਕਰਦਾ ਉਹ ਜੇ ਹੁਣ ਲੋਕ ਕਹਿੰਦੇ ਨੇ, ਮੈਨੂੰ ਪਤਾ ਵੀ ਸਿਆਸਤ ਬਹੁਤ ਦਖਲਅੰਦਾਜ਼ੀ ਕਰਦੀ ਹੈ, ਮੇਰੇ ਕੋਲ ਵੀ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕਰੀ ਹੈ, ਪਰ ਜੇ ਬੰਦਾ ਸਟੈਂਡ ਲੈ ਜੇ ਵੀ ਨਾ ਇਹ ਨਹੀਂ ਹੋਣਾ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਪ੍ਰਸ਼ਾਸਨ ਦਖਲਅੰਦਾਜ਼ੀ ਕਰਦਾ ਹੈ, ਮੈਨੂੰ ਪਤਾ ਕਰਦੇ ਰਹੇ ਨੇ, ਪਰ ਅਸੀਂ ਕਹਿੰਦਾ ਨਾ ਇਹ ਨਹੀਂ ਪੁੱਗਣਾ, ਕਰੀ ਜੋ ਫੋਨ ਲਾ ਲਓ ਜ਼ੋਰ, ਕਹਿ ਲਓ ਵੀ ਤੁਸੀਂ ਤਾਂ ਨਜਾਇਜ਼ ਕਰ ਰਹੇ ਹੋ, ਮੈਂ ਕਹਿੰਦਾ ਹਾਂ ਜੀ ਨਜਾਇਜ਼ ਕਰਦਾ, ਤੁਸੀਂ ਆਪਦਾ ਮੁਕੱਦਮਾ ਕਰ ਦਿਓ ਕੋਰਟ 'ਚ, ਅਸੀਂ ਜਵਾਬ ਦੇ ਦਾਂਗੇ, ਤੁਸੀਂ ਸਾਨੂੰ ਫਾਂਸੀ ਦੇ ਦਿਓ, ਤੁਹਾਡੀ ਗੱਲ ਨਹੀਂ ਮੈਂ ਮੰਨਣੀ।
ਜੀ,
ਮੈਨੂੰ ਇੱਕ ਆਈਏਐਸ ਅਫਸਰ ਫੋਨ ਕਰਕੇ ਕਹਿੰਦਾ ਰਿਹਾ ਵੀ ਸੈਂਟਰ ਦੱਸ ਦਿਓ ਕਿੱਥੇ ਨੇ, ਮੈਂ ਇਹ ਨਹੀਂ ਦੱਸਣਾ ਮੈਂ। ਸੋ ਕਹਿਣ ਦਾ ਮੇਰਾ ਮਤਲਬ ਇੰਨਾ ਹੈ ਵੀ ਜਿਹੜੇ ਟੈਸਟ ਕੰਡਕਟ ਕਰਦੇ ਨੇ ਉਹ ਅੰਧੇ ਨਹੀਂ।
ਜੀ
ਬਾਬਾ ਨਾਨਕ ਨੇ ਕਿਹਾ ਅੰਧਾ ਆਗੂ ਜੇ ਥੀਏ ਕਿਉਂ ਪਾਧਰ ਜਾਣ। ਇਹ ਆਗੂ ਹੀ ਅੰਧੇ ਨੇ ਸਾਡੇ ਜਿਹੜੇ ਟੈਸਟ ਕੰਡਕਟ। ਸਿਆਸਤ ਬੜਾ ਉਹਦਾ ਆਪਦਾ ਇੰਟਰਸਟ ਹੋਊਗਾ, ਬੀਜੇਪੀ ਦਾ ਆਪਦਾ ਹੋਊ, ਐਨਡੀਏ ਦਾ ਆਪਦਾ ਹੋਊ, ਕਾਂਗਰਸੀਆਂ ਦਾ ਆਪਦਾ ਹੋ ਸਕਦਾ, ਕਿਸੇ ਦਾ ਵੀ ਹੋ ਸਕਦਾ ਹੈ ਉਹਨਾਂ ਦੀ ਆਪਦੀ ਲੜਾਈ ਹੋ ਸਕਦੀ ਹੈ, ਪਰ ਦੇਸ਼ ਨੇ ਤਾਂ ਬਚਣਾ ਹੈ।
ਜੀ,
ਜਿਹੜੀ ਟੈਸਟ ਕਰਨ ਵਾਲੀ ਏਜੰਸੀ ਹੈ, ਉਹਨੇ ਆਪਦਾ ਜਿਹੜਾ ਇਮਾਨਦਾਰੀ ਹੈ ਉਹਦਾ ਪੱਲਾ ਨਹੀਂ ਛੱਡਣਾ। ਪਰ ਹੁਣ ਉਹ ਕੀ ਕਰਦੇ ਨੇ, ਉੱਤੇ ਰਲੇ ਹੁੰਦੇ ਨੇ, ਸਾਈਆਂ ਭਏ ਕੋਤਵਾਲ ਤਾਂ ਡਰ ਕਾਹੇ ਕਾ, ਉਹਨਾਂ ਨੂੰ ਕੋਈ ਡਰ ਹੀ ਨਹੀਂ ਹੈ।
ਜੀ
ਜੇ ਟੈਸਟਿੰਗ ਏਜੰਸੀ ਬਿਲਕੁਲ ਹੀ ਗਲਤ ਬਿਆਨੀ ਕਰ ਰਹੀ ਹੈ ਹਰ ਇੱਕ ਪੈਰ ਦੇ ਉੱਤੇ, ਜੇ ਸਾਡੀ ਮਾਨਯੋਗ ਸੁਪਰੀਮ ਕੋਰਟ ਕਹਿੰਦੀ ਹੈ ਨਹੀਂ ਕਾਉਂਸਲਿੰਗ ਹੋਏਗੀ, ਉਹ ਇਹ ਨਹੀਂ ਪੁੱਛਣ ਨੂੰ ਤਿਆਰ ਵੀ ਭਾਈ ਤੁਸੀਂ ਪੈਰ ਪੈਰ ਤੇ ਝੂਠ ਕਿਉਂ ਬੋਲ ਰਹੇ ਹੋ, ਤੁਸੀਂ ਘੱਟੋ ਘੱਟ ਸੱਚ ਤਾਂ ਬੋਲ ਦਿਓ ਲੋਕਾਂ ਦੇ ਸਾਹਮਣੇ। ਸੋ ਆਪਾਂ ਫਿਰ ਜੇ ਕਾਬੇ ਚੋਂ ਕੁਫਰ ਨਿਕਲੇਗਾ ਆਪਾਂ ਕਿੱਥੋਂ ਲੱਭਾਂਗੇ? ਸੋ ਇਹਦੇ 'ਚ ਵੱਡੀ ਗੱਲ ਇਹ ਹੈ ਟੈਸਟਿੰਗ ਏਜੰਸੀ।
ਜੀ
ਦੂਜਾ ਹੱਲ ਇੱਕ ਲਾਈਨ 'ਚ ਕਹਾਂਗਾ, ਬੱਚੇ ਜੋ ਕਰ ਰਹੇ ਨੇ ਮੈਂ 100% ਉਹਨਾਂ ਦੇ ਨਾਲ ਆ, ਇਸ ਕਰਕੇ ਨਹੀਂ ਕਿ ਮੈਂ ਕਿਸੇ ਪੋਲਿਟਿਕਸ ਦੇ ਨਾਲ ਆ।
ਜੀ ਜੀ
ਬੱਚਿਆਂ ਨਾਲ ਜ਼ਿਆਦਤੀ ਹੋਈ ਹੈ, ਇਹ ਪੇਪਰ ਕੈਂਸਲ ਹੋਣਾ ਚਾਹੀਦਾ ਹੈ। ਇਹ ਜਿਹੜੇ ਨੰਬਰ ਦਿੱਤੇ ਗਏ ਨੇ, ਈਵਨ ਗ੍ਰੇਡਸ ਦੇ, ਮਤਲਬ 44 ਬੱਚੇ ਇੱਕ ਰੈਂਕ 'ਤੇ ਕੱਢ ਦਿੱਤੇ ਗਏ ਨੇ ਨੰਬਰ ਦੇ ਕੇ, ਪੇਪਰ ਲੀਕ ਕਰਕੇ 17 ਬੱਚੇ ਹੋਰ ਕੱਢੇ ਨੇ ਇੱਕ ਨੰਬਰ ਤੇ, ਅੱਗੇ ਪਹਿਲਾਂ ਇੱਕ ਦੋ ਤੋਂ ਵੱਧ ਕਦੇ ਨਹੀਂ ਆਏ ਤਿੰਨ ਤੋਂ। ਸੋ ਇਸ ਕਰਕੇ ਇਹ ਪੇਪਰ ਕੈਂਸਲ ਹੋਣਾ ਜ਼ਰੂਰੀ ਹੈ। ਜੇ ਕੈਂਸਲ ਨਹੀਂ ਹੁੰਦਾ, ਕਿਸੇ ਵੀ ਬਹਾਨੇ ਨਾਲ ਇਹ ਪੇਪਰ ਹੋ ਕੇ ਉਹ ਬੱਚੇ ਦਾਖਲ ਹੋਣਗੇ, ਉਹ ਬੱਚੇ ਦਾਖਲ ਹੋ ਕੇ ਆਪਾਂ ਨੂੰ ਪਤਾ ਵੀ ਲੋਕਾਂ ਦੀ ਸਿਹਤ ਨਾਲ ਕਿਆ ਖਿਲਵਾੜ ਕਰਨਗੇ।
ਜੀ
ਉਧਰ ਦੇ ਫਿਰ ਦਵਾਈਆਂ ਦਾ ਮਾਫੀਆ, ਫਿਰ ਆਪਰੇਸ਼ਨਾਂ ਦਾ ਮਾਫੀਆ, ਝੂਠੇ ਬਿੱਲਾਂ ਦਾ ਮਾਫੀਆ, ਇਹ ਸਾਰਾ ਚੱਲੇਗਾ।
ਜੀ।